ਸਕੂਲ 'ਚ ਵੀ ਪੰਜਾ ਲੜਾਉਂਦੇ ਰਹਿੰਦੇ ਸੀ?
ਹਾਂਜੀ, ਹਾਂਜੀ, ਹਾਂਜੀ।
ਤੇ ਮੈਡਮਾਂ ਕੀ ਕਹਿੰਦੀ ਸੀਗੀਆਂ, ਪੜ੍ਹਦੇ ਪੁੜ੍ਹਦੇ ਵੀ ਸੀਗੇ ਕਿ ਪੰਜੇ ਉੱਤੇ ਜ਼ੋਰ ਸੀ ਸਾਰਾ?
ਸਤਿ ਸ਼੍ਰੀ ਅਕਾਲ ਦੋਸਤੋ, Arm Wrestling ਦੀ ਦੁਨੀਆ ਵਿੱਚ ਪੂਰੀ ਧੱਕ ਮਚਾਉਣ ਵਾਲੇ ਉਹ ਸਰਦਾਰ, ਜਿਨ੍ਹਾਂ ਦੇ ਪੰਜੇ ਨੇ ਕਹਿੰਦੇ ਕਹਿੰਦੇ ਕਹਾਉਂਦੇ ਹਾਥੀ ਵੀ ਚਿੱਤ ਕਰ ਦਿੱਤੇ।
ਆਪਣੇ weight ਦੇ ਵਿੱਚ ਕੀ, ਅਲੱਗ ਵੇਟਾਂ ਦੇ ਵਿੱਚ ਵੀ ਕਿਸੇ ਨੇ ਅਜੇ ਤੱਕ ਹਰਾਇਆ ਨਹੀਂਗਾ। ਉਹਨੂੰ ਹਰਾਇਆ ਸੀ, ਮੈਂ ਹਰਾਇਆ ਸੀ। ਸੋਨੀ ਸਪੋਰਟਸ ਤੇ ਸਭ ਤੋਂ ਜ਼ਿਆਦਾ TRP ਉਸ ਮੈਚ ਦੀ ਆਈ ਸੀ ਔਰ ਸਪੈਸ਼ਲ ਉਹਨਾਂ ਫੋਨ ਕੀਤਾ ਸੀ ਕਿ ਆਹ ਮੈਚ ਸਾਨੂੰ ਅਗਲੇ ਸੀਜ਼ਨ ਤੇ ਦੁਬਾਰਾ ਚਾਹੀਦਾ। ਉਦੋਂ ਕੀ ਹੁੰਦਾ ਹੁੰਦਾ ਸੀ ਵੀ ਅਸੀਂ ਕਿਸੇ ਨੂੰ ਪੁੱਛਦੇ ਹੁੰਦੇ ਆ, ਕੋਈ ਦੱਸਦਾ ਨਹੀਂ ਸੀ ਹੁੰਦਾ, ਵੀ ਕਿਸੇ ਨੇ ਸਹੀ ਨਹੀਂ ਸੀ ਦੱਸਣਾ, ਗਲਤ ਦੱਸਣਾ। ਹੁਣ ਪਰਮਾਤਮਾ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਆਪਾਂ ਇੰਨੀ ਮਿਹਨਤ ਕੀਤੀ ਏ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਅਸੀਂ ਫੰਕਸ਼ਨ ਨਹੀਂ, ਕਿਤੇ ਵੀ ਨਹੀਂ ਆਉਂਦੇ ਜਾਂਦੇ। ਹੁਣ ਵੀ ਸਵੇਰੇ ਵੀ ਅਸੀਂ ਟ੍ਰੇਨਿੰਗ ਕਰਕੇ ਆਏ ਆ, ਹੁਣ ਵੀ ਜਾ ਕੇ ਅਸੀਂ ਟ੍ਰੇਨਿੰਗ ਕਰਨੀ ਏ।
ਨਹੀਂ ਭਾਜੀ, ਸਾਡਾ ਰੈਸਟ ਨਹੀਂ ਹੁੰਦਾ।
ਕੋਈ ਰੈਸਟ ਨਹੀਂ?
ਕੋਈ ਰੈਸਟ ਨਹੀਂ ਹੈਗਾ, ਸੱਤੇ ਦਿਨ ਟ੍ਰੇਨਿੰਗ ਕਰਦੇ ਹਾਂ ਅਸੀਂ।
ਇਹ ਫਿਰ ਕਿੰਨੇ ਸਾਲਾਂ ਤੋਂ ਚੱਲ ਰਿਹਾ ਇਹ ਕੰਮ?
ਇਹ 2016 ਤੋਂ, 17 ਤੋਂ ਚੱਲਣ ਦਿਆ ਹੈ।
ਅਸੀਂ 3 ਵਜੇ GYM ਜਾਂਦੇ ਹੁੰਦੇ ਸਾਂ, ਕਿਉਂਕਿ ਉਦੋਂ ਤੁਹਾਨੂੰ ਪਤਾ ਲੋਕਡਾਊਨ ਦੇ ਵਿੱਚ ਥੋੜੀ ਸਟਿਕਨੈਸ ਜ਼ਿਆਦਾ ਸੀ। ਅਸੀਂ 3 ਵਜੇ GYM ਪਹੁੰਚ ਜਾਂਦੇ ਸਾਂ ਔਰ 4, 4:30 ਵਜੇ ਤੱਕ GYM ਕਰਕੇ ਘਰ ਪਹੁੰਚ ਜਾਂਦੇ ਸਾਂ।
ਇਹ ਤੁਸੀਂ ਤੜਕੇ ਸਵੇਰ ਦੀ ਗੱਲ ਦੱਸ ਰਹੇ ਹੋ?
ਹਾਂਜੀ, ਸਵੇਰੇ ਤੜਕੇ ਦੀ। ਅਸੀਂ ਥੈਰੇਪੀ ਵਾਲੇ ਥੈਰੇਪੀ ਕਰਵਾਉਂਦੇ ਹੁੰਦੇ ਆ, ਕਪਿੰਗ ਕਰਵਾਉਂਦੇ ਆ। ਉਹ ਵੀ ਆਂਦੇ ਨੇ ਵੀ ਇੱਕ ਦੋ ਦਿਨ ਦਾ ਰੈਸਟ ਲਿਆ ਕਰੋ ਕਰਵਾਉਣ ਤੋਂ ਬਾਅਦ। ਅਸੀਂ ਫਿਰ ਵੀ ਨਹੀਂ ਰੈਸਟ ਲੈਂਦੇ। ਸਾਨੂੰ ਹੁੰਦਾ ਕਿ ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਸਾਡੇ ਲਈ ਇੰਪੋਰਟੈਂਟ ਹੈ। ਮੈਂ ਤੁਹਾਡਾ ਪਕੜਿਆ, ਮੈਂ ਇੱਥੇ ਤੱਕ ਤੁਹਾਨੂੰ ਪਕੜ ਪਾਵਾਂਗਾ, ਠੀਕ ਹੈ? ਹੁਣ ਤੁਸੀਂ ਉਹ ਮੇਰਾ ਥੰਬ ਭਾਰਾ ਹੈ ਨਾ, ਤੇ ਤੁਸੀਂ ਮੇਰਾ ਇੱਥੇ ਤੱਕ ਹੀ ਰਹਿ ਜਾਓਗੇ, ਹਨਾ? ਤੇ ਇਹ ਜਿਵੇਂ ਥੰਬ ਭਾਰਾ ਹੋਏਗਾ ਤੇ ਆਪਣਾ ਫਿੰਗਰ ਪਾਵਰ ਹੋਏਗੀ, ਜਿਵੇਂ ਅਸੀਂ ਫਿੰਗਰ ਦੇ ਡਿਪਸ ਲਾਉਂਦੇ ਆ, ਪੁਲ ਅਪਸ ਲਾਉਂਦੇ ਆ, ਰਿਸਟ ਲਾਉਂਦੇ ਆ।
ਲੇਕਿਨ ਇਸ ਕਾਮਯਾਬੀ ਪਿੱਛੇ ਕਿੰਨਾ ਸੰਘਰਸ਼ ਹੈ, ਅੱਜ ਉਸ ਦੀ ਗੱਲ ਹੋਵੇਗੀ।
ਹੁਣ ਜਿਵੇਂ ਗਰਮੀ ਹੁੰਦੀ ਹੈ, ਹੁਣ ਤੁਹਾਨੂੰ ਪਤਾ ਹੈ 48 ਡਿਗਰੀ ਟੈਂਪਰੇਚਰ ਵੀ ਗਿਆ। ਹੁਣ GYM ਕਰਦੇ ਹੁੰਦੇ ਸਾਂ, ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਪਸੀਨਾ ਆ ਜਾਂਦਾ ਹੁੰਦਾ ਸੀ। ਕਈ ਵਾਰੀ ਲੋਕੀ ਕਹਿੰਦੇ ਨੇ ਵਾਲ ਕਟਾ ਲਓ, ਤੁਹਾਨੂੰ ਪਸੀਨਾ ਨਹੀਂ ਆਏਗਾ, ਇੰਜ ਕਰ ਲਓ, ਉਂਝ ਕਰ ਲਓ, ਤੁਹਾਨੂੰ ਪਸੀਨਾ। ਅਸੀਂ ਆਖਿਆ ਵੀ ਅਸੀਂ ਕੁਝ ਵੀ ਛੱਡ ਸਕਦੇ ਹਾਂ, ਅਸੀਂ ਆਪਣੇ ਕੇਸ ਨਹੀਂ ਕਟਾ ਸਕਦੇ।
ਤੇ ਗੱਲ ਹੋਵੇਗੀ ਦੋਨਾਂ ਭਰਾਵਾਂ ਦੇ ਆਪਸੀ ਪਿਆਰ ਤੇ ਇਤਫਾਕ ਦੀ।
ਸਾਡਾ ਬੋਡੀ weight ਵੀ ਬਰਾਬਰ ਹੈ, ਸਾਡਾ ਬਾਈਸੈਪਸ ਵੀ ਬਰਾਬਰ ਹੈ, ਭਾਵੇਂ ਇੰਚੀ ਟੇਪ ਨਾਲ ਨਾਪ ਲਓ, ਭਾਵੇਂ ਫੋਰ ਆਰਮ ਦਾ ਵੀ ਸਾਈਜ਼ ਸਾਡਾ ਦੋਨਾਂ ਦਾ ਬਰਾਬਰ ਹੈ। ਅਸੀਂ ਇੱਕ ਹੀ ਟੀਮ ਦੇ ਵਿੱਚ ਆ, ਇੱਕ ਹੀ weight category ਦੇ ਵਿੱਚ ਆ।
ਸਿੰਘ ਤਾਂ ਇਕੱਲਾ ਹੀ ਨਹੀਂ ਮਾਣ ਹੁੰਦਾ, ਤੁਸੀਂ ਇੱਕ ਟੀਮ ਦੇ ਵਿੱਚ ਦੋ ਦੋ ਆਏ ਹੋਏ ਆ।
ਉਹ ਜੀ ਉੱਥੇ ਨਾ ਸਭ ਦੀ ਨਜ਼ਰ ਇੱਧਰ ਰਹਿੰਦੀ ਹੈ। ਹੁਣ ਕਾਰਜ ਦਾ ਅਸੀਂ ਮੈਚ ਪਿਛਲੀ ਵਾਰੀ ਲੀਗ ਦੇ ਵਿੱਚ ਬੈਸਟ ਆਫ 5 ਹੁੰਦੇ ਨੇ, ਬੈਸਟ ਆਫ 5 ਦੇ ਵਿੱਚ ਵੀ ਪੰਜ ਪੰਜ ਰਾਊਂਡ ਹੁੰਦੇ ਨੇ। ਉਹ ਇਹਨਾਂ ਦਾ ਮੈਚ ਲੀਗ ਦੇ ਵਿੱਚ ਸਭ ਤੋਂ ਜ਼ਿਆਦਾ ਲੰਮਾ ਟਾਈਮ ਦਾ ਗਿਆ ਸੀ, 1.5 ਘੰਟਾ ਇਹਨਾਂ ਦਾ ਮੈਚ ਚੱਲਿਆ ਸੀ। ਪੰਜ ਰਾਊਂਡ ਖਤਮ ਕਰਨ ਲੱਗਿਆ 1.5 ਘੰਟਾ ਲੱਗ ਹਾਂਜੀ।
1.5 ਘੰਟਾ ਲੱਗੇ ਜੀ?
ਇਹ ਕੋਈ ਸਾਡੇ weight 'ਚ ਵੀ ਮੁੰਡਾ ਹੋਏ ਨਾ, ਅਸੀਂ ਇਹ ਨਹੀਂ ਸੋਚਿਆ ਵੀ ਇਹ ਸਾਨੂੰ ਕੱਲ੍ਹ ਨੂੰ ਹਰਾਏਗਾ। ਅਸੀਂ ਇਹ ਸੋਚਦੇ ਹਾਂ ਵੀ ਅਸੀਂ ਪਹੁੰਚੇ ਹਾਂ, ਕੋਈ ਗੱਲ ਨਹੀਂ, ਤੁਸੀਂ ਪਹੁੰਚੋ। ਜੇ ਤੁਸੀਂ ਡਿਜ਼ਰਵ ਕਰਦੇ ਹੋ ਤੇ ਤੁਸੀਂ ਵੀ ਆਪਣਾ ਜਿੱਤੋਗੇ।
Sardar Arshdeep Singh Virk ਤੇ Sardar karaj Virk.
ਮੱਝਾਂ ਵੀ ਰੱਖੀਆਂ ਹੋਈਆਂ?
ਹਾਂਜੀ, ਹਾਂਜੀ, ਮੱਝਾਂ ਵੀ ਰੱਖੀਆਂ ਹੋਈਆਂ ਨੇ। ਅਸੀਂ ਜਿਹੜਾ ਆਪਣੇ ਘਰ ਦੀ ਖੇਤੀ ਹੈ ਨਾ, ਜਿਹੜਾ ਅਸੀਂ ਘਰ ਖਾਣ ਲਈ ਕਣਕ ਰੱਖਣੇ ਆ, ਹਨਾ, ਉਹ ਵੀ ਅਸੀਂ ਉਹ ਜਗ੍ਹਾ ਜਿਹੜੀ ਹੁੰਦੀ ਉਹਦੇ ਵਿੱਚ ਅਸੀਂ ਖਾਦ ਵੀ ਨਹੀਂ ਪਾਉਂਦੇ, ਆਰਗੈਨਿਕ ਤਰੀਕੇ ਨਾਲ ਅਸੀਂ ਰੱਖਣੇ ਆ।
ਵੈਸੇ ਤਾਂ ਡੋਲੇ ਬਾਈ ਜੀ ਦੇ ਬਹੁਤ ਵੱਡੇ ਵੱਡੇ ਆ, ਲੇਕਿਨ ਬਾਈ ਜੀ ਨੂੰ ਕਿਹਾ, ਬਾਈ, ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ ਹੈ, ਬਾਈ ਅੱਧਾ ਘੰਟਾ ਬਾਹਰ ਨਹੀਂ ਆਏ ਬਾਥਰੂਮ ਤੋਂ।
ਨਹੀਂ ਭਾਜੀ, ਇਹ ਨਾ ਥੋੜਾ
ਇਹਦਾ ਨੇਚਰ ਐਵੇਂ ਵੇ, ਇਹ ਤੋਂ ਪਿੱਛੇ ਜੋ ਮਰਜ਼ੀ ਪੁੱਛ ਲਓ, ਪਰ ਸਟੇਜ ਤੇ ਨਹੀਂ ਹੈ ਨਾ, ਜਿਵੇਂ ਆਪਣਾ Camere ਸਾਹਮਣੇ ਫੇਸ ਕਰਨਾ, ਬੋਲਣਾ, ਹਨਾ। ਜੇ ਮਹਾਰਾਜ ਨੇ ਇੱਥੇ ਤੱਕ ਪਹੁੰਚਾਇਆ, ਇੱਥੋਂ ਉੱਤੇ ਵੀ ਪਹੁੰਚਾਏਗਾ। ਜੇ ਆਪਾਂ ਇੱਥੇ ਇਸ ਜਗ੍ਹਾ ਤੇ ਪਹੁੰਚ ਕੇ ਆਪਾਂ ਹੰਕਾਰ ਕਰਨ ਲੱਗ ਪਏ ਤੇ ਇੱਥੋਂ ਥੱਲੇ ਵੀ ਜਾ ਸਕਣੇ ਆ।
ਸੋ ਆਓ ਬਾਈ ਹੋਰਾਂ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ ਫਤਿਹ ਦੀ ਸਾਂਝ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਦੀ ਪਹਿਲਾਂ ਤੁਸੀਂ ਬਾਈਸੈਪਸ ਦੇਖੋ। ਭਾਜੀ, ਡੋਲੇ ਦੇ ਦਰਸ਼ਨ ਕਰਾਇਓ ਇੱਕ ਵਾਰੀ। ਹਰੀ ਸਿੰਘ ਜੀ ਨਲੂਆ ਦੀ ਤਸਵੀਰ ਡੋਲਿਆਂ ਦੇ ਉੱਤੇ ਛਾਪੀ ਹੋਈ ਹੈ ਔਰ ਉਦਾਂ ਦਾ ਹੀ ਜਜ਼ਬਾ। ਆਹ ਦੇਖੋ ਜੀ, ਮੈਂ ਕਹਿੰਦਾ ਭਾਜੀ, ਤੁਸੀਂ ਇਹ ਕਮੀਜ਼ ਰੈਡੀਮੇਡ ਮਿਲ ਜਾਂਦੇ ਤੁਹਾਡੇ ਕਿ ਸਵਾਉਂਦੇ ਹੋ ਤੁਸੀਂ?
ਨਹੀਂ ਭਾਜੀ, ਮਿਲ ਜਾਂਦੇ ਹਜੇ ਤੇ।
ਮਿਲ ਜਾਂਦੇ?
ਬਾਕੀ ਪ੍ਰਮਾਤਮਾ ਕਿਰਪਾ ਕਰੇਗਾ, ਅਗਾਂਹ ਨਹੀਂ ਮਿਲਣਗੇ।
ਅੱਛਾ, ਚਲੋ ਕਿਰਪਾ ਬਣੀ ਰਹੇ ਪਰਮਾਤਮਾ ਦੀ। ਇੱਧਰ ਵੀ ਬਾਈ ਜੀ ਨੇ ਸ਼ੇਰ ਛਾਪਿਆ ਹੋਇਆ ਤੇ ਟੈਟੂ, ਹਰ ਮੈਦਾਨ ਫਤਿਹ। ਲਓ ਜੀ, ਤੇ ਬਾਈ ਜੀ, ਥੋੜਾ ਜਿਹਾ ਸਾਨੂੰ ਦੱਸੋ ਜਿਹੜੇ ਨਵੇਂ ਬੱਚੇ ਐ, ਕਿਉਂਕਿ ਗੇਮ ਇਹ ਜਿੱਦਾਂ ਇੰਟਰੋਡਿਊਸ ਹੀ ਹੋਈ ਹੈ ਹਲੇ ਸਾਡੇ ਵਰਗਿਆਂ ਨੂੰ ਤਾਂ ਨਵੀਂ ਨਵੀਂ ਹੈ ਨਾ। ਕਈ ਬੱਚੇ ਅੱਜ ਇੱਥੇ ਆਏ ਆ ਜਿਨ੍ਹਾਂ ਨੇ ਪਹਿਲੀ ਵਾਰ ਇਹ ਗੇਮ ਲਾਈਵ ਵੇਖੀ ਹੈ। ਅਸੀਂ ਟੀਵੀ ਦੇ ਉੱਤੇ ਵੇਖਦੇ ਹਾਂ, ਪਰ ਅੱਜ ਜੋ ਨਜ਼ਾਰਾ ਵੇਖਿਆ ਅਸੀਂ, ਮੈਂ ਵੇਖਿਆ ਵੀ ਗੇਮ ਨਾ 1 ਮਿੰਟ ਦੇ ਵਿੱਚ, 1 ਮਿੰਟ ਵੀ ਮੈਂ ਜ਼ਿਆਦਾ ਕਹਿ ਰਿਹਾ, 1 ਸੈਕਿੰਡ ਦੇ ਵਿੱਚ ਬਦਲ ਜਾਂਦੀ ਹੈ। In the fraction of second ਦੇ ਵਿੱਚ ਜਿੱਤ ਹਾਰ ਦਾ ਫੈਸਲਾ ਹੋ ਜਾਂਦਾ ਹੈ। ਤੇ ਇਹਦੀ ਜਿਹੜੀ ਤਿਆਰੀ ਹੈ, ਇਹਦੀ ਜਿਹੜੀ ਤੁਹਾਡੀ ਬਾਡੀ ਬਿਲਡਿੰਗ ਹੈ, ਇਹ ਵੀ ਡਿਫਰੈਂਟ ਹੁੰਦੀ ਹੈ ਜੀ?
ਹਾਂਜੀ ਭਾਜੀ, ਜਿਵੇਂ ਦੂਜੇ ਬੋਡੀ ਬਿਲਡਰ ਹੁੰਦੇ ਨੇ ਜਾਂ ਆਮ ਲੋਕ GYM ਕਰਦੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਮਸਲ ਬਣਾਉਣਾ ਹੈ, ਅਸੀਂ ਮਸਲ 'ਚ ਕਟਿੰਗ ਪਾਣੀ, ਅਸੀਂ ਵੇਨਸ ਕੱਢਣੀਆਂ ਨੇ ਬਾਹਰ। ਸਾਨੂੰ ਇਹ ਚੀਜ਼ਾਂ ਨਾਲ ਕੋਈ ਮੈਟਰ ਨਹੀਂ ਹੈ। ਸਾਨੂੰ ਇਹ ਵੇ ਅਸੀਂ ਪਾਵਰ ਲੈ ਕੇ ਆਉਣੀ ਆਪਣੀ ਬੋਡੀ ਦੇ ਵਿੱਚ, ਆਪਣੀ ਆਰਮ ਦੇ ਵਿੱਚ ਪਾਵਰ। ਜਿੰਨੀ ਜ਼ਿਆਦਾ ਪਾਵਰ ਗੇਨ ਕਰਾਂਗੇ, ਓਨਾ ਜ਼ਿਆਦਾ ਅਸੀਂ ਫਾਸਟ ਜਿੱਤ ਪਾਵਾਂਗੇ, ਫਾਸਟ ਪਿਨ ਕਰ ਪਾਵਾਂਗੇ। ਔਰ ਐਵੇਂ ਹੁੰਦਾ ਹੈ ਕਿ ਜਿਵੇਂ ਆਪਾਂ ਵਧੀਆ ਤਿਆਰੀ ਕਰਨੇ ਪਏ ਆ, ਜੇ ਆਪਾਂ ਤਗੜੇ ਆ ਤੇ ਆਪਾਂ ਇੱਕਦਮ ਲਾ ਸਕਣੇ ਆ। ਜੇ ਆਪਾਂ, ਤੁਹਾਨੂੰ ਪਤਾ, ਅਗਲਾ ਪਲੇਅਰ ਵੀ ਬਰਾਬਰ ਦਾ, ਆਪਾਂ ਵੀ ਬਰਾਬਰ ਦਾ, ਫਿਰ ਤੇ ਮੈਚ ਬਹੁਤ ਜ਼ਿਆਦਾ ਫਸਦੇ ਹੁੰਦੇ ਨੇ। ਹੁਣ ਕਾਰਜ ਦਾ ਅਸੀਂ ਮੈਚ ਪਿਛਲੀ ਵਾਰੀ ਲੀਗ ਦੇ ਵਿੱਚ ਬੈਸਟ ਆਫ 5 ਹੁੰਦੇ ਨੇ, ਬੈਸਟ ਆਫ 5 ਦੇ ਵਿੱਚ ਵੀ ਪੰਜ ਪੰਜ ਰਾਊਂਡ ਹੁੰਦੇ ਨੇ। ਉਹ ਇਹਨਾਂ ਦਾ ਮੈਚ ਲੀਗ ਦੇ ਵਿੱਚ ਸਭ ਤੋਂ ਜ਼ਿਆਦਾ ਲੰਮਾ ਟਾਈਮ ਦਾ ਗਿਆ ਸੀ, 1.5 ਘੰਟਾ ਇਹਨਾਂ ਦਾ ਮੈਚ ਚੱਲਿਆ ਸੀ। ਪੰਜ ਰਾਊਂਡ ਖਤਮ ਕਰਨ ਲੱਗਿਆ 1.5 ਘੰਟਾ ਲੱਗ ਗਿਆ।
1.5 ਘੰਟਾ ਲੱਗਿਆ ਜੀ?
ਹਾਂਜੀ।
ਅੱਛਾ ਜੀ।
ਔਰ ਸਾਡੇ ਉਹ ਲੀਗ ਦੇ ਵਿੱਚ ਸਭ ਤੋਂ ਇੰਟਰਸਟਿੰਗ ਮੈਚ ਦੋ ਗਏ ਸਨ। ਇੱਕ ਕਾਰਜ ਦਾ ਗਿਆ ਸੀ, ਉਹ 1.5 ਘੰਟੇ ਦਾ, ਔਰ ਇੱਕ ਮੇਰਾ ਗਿਆ ਸੀ, ਮੇਰਾ ਕਾਇਲਸ ਨਾਲ ਗਿਆ ਸੀ, Kyle Cummings, ਉਹ ਏਸ਼ੀਆ ਚੈਂਪੀਅਨ ਹੈ ਉਹ ਮੁੰਡਾ ਸਾਡੇ ਵੇਟ ਦੇ ਵਿੱਚ। ਉਹਨੂੰ ਇੰਡੀਆ ਦੇ ਵਿੱਚ ਆਪਣੇ ਵੇਟ ਦੇ ਵਿੱਚ ਕੀ ਅਲੱਗ ਵੇਟਾਂ ਦੇ ਵਿੱਚ ਵੀ ਕਿਸੇ ਨੇ ਅਜੇ ਤੱਕ ਹਰਾਇਆ ਨਹੀਂਗਾ। ਉਹਨੂੰ ਹਰਾਇਆ ਸੀ, ਮੈਂ ਹਰਾਇਆ ਸੀ। ਔਰ ਸੋਨੀ ਸਪੋਰਟਸ ਤੇ ਸਭ ਤੋਂ ਜ਼ਿਆਦਾ TRP ਉਸ ਮੈਚ ਦੀ ਆਈ ਸੀ ਔਰ ਸਪੈਸ਼ਲ ਉਹਨਾਂ ਫੋਨ ਕੀਤਾ ਸੀ ਕਿ ਆਹ ਮੈਚ ਸਾਨੂੰ ਅਗਲੇ ਸੀਜ਼ਨ ਤੇ ਦੁਬਾਰਾ ਚਾਹੀਦਾ ਹੈ।
ਦੁਬਾਰਾ ਚਾਹੀਦਾ, ਸਹੀ ਹੈ ਜੀ। ਤੇ ਵੀਰ ਜੀ, ਤੁਹਾਡੇ ਦੋਨਾਂ ਚੋਂ ਵੱਡਾ ਕੌਣ ਹੈ ਜੀ?
ਮੈਂ ਹਾਂ ਜੀ।
ਤੁਸੀਂ ਵੱਡੇ ਹੋ?
ਹਾਂਜੀ, ਹਾਂਜੀ।
ਤੇ ਇਹ ਜਿਹੜਾ ਸ਼ੌਂਕ ਹੈ ਇਸ ਗੇਮ ਦਾ, ਇਹ ਫਿਰ ਕਿੱਦਾਂ ਤੁਹਾਨੂੰ ਪਿਆ ਫਿਰ?
ਇਹ ਤਾਂ ਬਸ ਸ਼ੁਰੂ ਤੋਂ ਹੀ ਜਿਵੇਂ ਸਕੂਲ ਟਾਈਮ ਖੇਡਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਫਿਰ GYM 'ਚ ਗਏ ਹਨਾ, ਤੇ ਉੱਥੇ ਫਿਰ ਬੱਚੇ ਖੇਡਦੇ ਹੁੰਦੇ ਸੀ, ਬਸ ਉਹ ਖੇਡਦੇ ਖੇਡਦੇ ਸ਼ੌਂਕ ਪੈ ਗਿਆ।
ਸਕੂਲ 'ਚ ਵੀ ਪੰਜਾ ਲੜਾਉਂਦੇ ਰਹਿੰਦੇ ਸੀ?
ਹਾਂਜੀ, ਹਾਂਜੀ, ਹਾਂਜੀ।
ਤੇ ਮੈਡਮਾਂ ਕੀ ਕਹਿੰਦੀ ਸੀਗੀਆਂ, ਪੜ੍ਹਦੇ ਪੁੜ੍ਹਦੇ ਵੀ ਸੀਗੇ ਕਿ ਪੰਜੇ ਉੱਤੇ ਜ਼ੋਰ ਸੀ ਸਾਰਾ?
ਪੜ੍ਹਨ ਪੁੜ੍ਹਨ ਵਾਲਾ ਤੇ ਘੱਟ ਹੀ ਸੀ ਤੇ ਪੜ੍ਹਨ ਵਾਲਾ ਇਹਨਾਂ ਪਹਿਲਾਂ ਗੇਮ ਇਹਨੇ ਸਟਾਰਟ ਕੀਤੀ, ਇੱਕ ਅੱਧਾ ਸਾਲ ਪਹਿਲਾਂ ਇਹਨਾਂ ਸਟਾਰਟ ਕੀਤੀ। ਫਿਰ ਇਹਨਾਂ ਨੂੰ ਵੇਖ ਵੇਖ ਕੇ, ਜਿਹੜੇ ਆਪਣੇ ਸੀਨੀਅਰਸ ਨੇ, ਇਹਨਾਂ ਨੂੰ ਵੇਖ ਵੇਖ ਕੇ ਮੈਂ ਵੀ GYM ਸਟਾਰਟ ਕੀਤੀ। ਤੇ ਇਹ ਕੋਈ ਆਪਣਾ ਨੈਚੁਰਲ ਸੀ ਸਾਡਾ ਪੰਜੇ ਦੇ ਵਿੱਚ, ਅਸੀਂ ਆਮ ਲੋਕਾਂ ਨਾਲੋਂ ਨਾ ਸਾਡੀ ਪੰਜੇ ਦੇ ਵਿੱਚ ਜ਼ਿਆਦਾ ਪਾਵਰ ਸੀ। ਤੇ ਉਸ ਤਰ੍ਹਾਂ ਹੀ ਅਸੀਂ ਕੰਪੀਟੀਸ਼ਨ ਖੇਡੇ। ਕੰਪੀਟੀਸ਼ਨ ਦੇ ਵਿੱਚ ਹਰਿਆਣਾ ਸਟੇਟ ਦੇ ਵਿੱਚ ਪਹਿਲੀ ਵਾਰੀ ਕੰਪੀਟੀਸ਼ਨ ਮੈਂ ਖੇਡਿਆ, ਪਹਿਲੀ ਵਾਰੀ ਹਰਿਆਣਾ ਸਟੇਟ 'ਚ ਗੋਲਡ ਆ ਗਿਆ। ਤੇ ਉੱਦਾਂ ਹੀ ਇਹਦਾ ਸੀ, ਉੱਦਾਂ ਇਹਦਾ ਸੀ, ਤੇ ਇਹ ਵੀ ਕੰਟੀਨਿਊ ਜਿਵੇਂ ਜਿਹੜੇ ਵੀ ਕੰਪੀਟੀਸ਼ਨ ਖੇਡਣੇ, ਉੱਥੇ ਵਧੀਆ ਮੈਡਲ ਆਉਣੇ, ਵਧੀਆ ਲੋਕਾਂ ਨੇ ਖੁਸ਼ ਹੋਣਾ, ਕੁਛ ਆਪਣੀ ਪੱਗ ਨੂੰ ਵੇਖ ਕੇ ਤੇ ਹੋਰ ਜ਼ਿਆਦਾ ਲੋਕੀ ਖੁਸ਼ ਹੁੰਦੇ ਨੇ ਖੇਡਦਿਆਂ ਨੂੰ, ਤੇ ਉਸ ਤਰ੍ਹਾਂ ਹੀ ਲੋਕੀ ਜਿਵੇਂ ਇੰਨਾ ਜ਼ਿਆਦਾ ਖੁਸ਼ ਹੁੰਦੇ ਨੇ, ਲੋਕੀ ਪਿਆਰ ਇੰਨਾ ਜ਼ਿਆਦਾ ਦਿੰਦੇ ਨੇ, ਤੇ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਸਾਡੇ ਨਾਲ ਨਾ ਹੁੰਦਾ, ਸ਼ਾਇਦ ਕੀ ਪਤਾ ਅਸੀਂ ਹੁਣ ਨੂੰ ਗੇਮ ਛੱਡ ਦਿੰਦੇ।
ਭਾਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਤੁਸੀਂ ਤਾਂ ਖੈਰ ਬਹੁਤ ਮਾਣ ਵੀ ਪ੍ਰਾਪਤ ਕਰ ਲਿਆ। ਇੱਕ ਛੋਟਾ ਮੋਟਾ ਬੰਦਾ ਜਿਹਦੇ ਮਾੜਾ ਜਿਹਾ ਡੋਲਾ ਬਣ ਜਾਂਦਾ ਨਾ, ਉਹ ਦੂਜੇ ਨੂੰ ਸਿਆਣਦਾ ਨਹੀਂ। ਮੈਂ ਤੁਹਾਨੂੰ ਦੇਖਿਆ, ਤੁਸੀਂ ਬੜਾ ਹੰਬਲ ਤਰੀਕੇ ਦੇ ਨਾਲ, ਬੜੇ ਪਿਆਰ ਦੇ ਨਾਲ, ਤੁਸੀਂ ਲੱਗਦੇ ਹੀ ਨਹੀਂ ਤੁਸੀਂ ਬੋਡੀ ਬਿਲਡਿੰਗ ਲਾਈਨ 'ਚ ਹੋਣੇ, ਕੋਈ ਹੰਕਾਰ ਨਹੀਂ। ਇਹ ਫਿਰ ਤੁਹਾਡਾ ਸੁਭਾਅ ਹੀ ਇਦਾਂ ਦਾ ਹੈਗਾ?
ਵੇਖੋ ਭਾਜੀ, ਜੇ ਆਪਾਂ ਅੱਜ ਇੱਥੇ ਪਹੁੰਚੇ ਆ, ਆਪਾਂ ਵੀ ਉਸ ਲੈਵਲ ਤੋਂ ਉੱਠ ਕੇ ਪਹੁੰਚੇ ਆ। ਜੇ ਆਪਾਂ ਉਹ ਲੈਵਲ ਆਪਣਾ ਚੇਤਾ ਰੱਖਾਂਗੇ, ਯਾਦ ਰੱਖਾਂਗੇ ਵੀ ਅਸੀਂ ਵੀ ਕਿਸੇ ਦੀ ਉਂਗਲ ਫੜ ਕੇ ਚੱਲੇ ਸਾਂ। ਉਦੋਂ ਕੀ ਹੁੰਦਾ ਹੁੰਦਾ ਸੀ ਵੀ ਅਸੀਂ ਕਿਸੇ ਨੂੰ ਪੁੱਛਦੇ ਹੁੰਦੇ ਆ, ਕੋਈ ਦੱਸਦਾ ਨਹੀਂ ਸੀ ਹੁੰਦਾ, ਵੀ ਕਿਸੇ ਨੇ ਸਹੀ ਨਹੀਂ ਸੀ ਦੱਸਣਾ, ਗਲਤ ਦੱਸਣਾ। ਹੁਣ ਪਰਮਾਤਮਾ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਆਪਾਂ ਇੰਨੀ ਮਿਹਨਤ ਕੀਤੀ ਏ, ਅੱਜ ਹਰਿਆਣੇ ਦੀ ਸਾਰਾ ਆਪਣੀ ਜਿਹੜੀ ਪ੍ਰੋ ਪੰਜਾ ਉਹਦਾ ਆਪਣੀ ਮੇਨ ਆਪਣੇ ਅੰਡਰ ਹੀ ਏ। ਆਪਾਂ ਨੂੰ ਕੋਈ ਛੋਟਾ ਬੱਚਾ ਵੀ ਆ ਕੇ ਪੁੱਛੇਗਾ ਨਾ, ਜਾਂ ਮੈਸੇਜ ਕਰੇਗਾ ਜਾਂ ਪੁੱਛੇਗਾ ਵੀ ਅਸੀਂ ਆਹ ਗੇਮ ਕਰਨੀ ਕਿਵੇਂ ਕਰੀਏ, ਡਾਈਟ ਪੁੱਛਣੀ ਹੋਏ, ਟ੍ਰੇਨਿੰਗ ਪੁੱਛਣੀ ਹੋਏ, ਅਸੀਂ ਕਦੀ ਕਿਸੇ ਨੂੰ ਨਹੀਂ ਜਵਾਬ ਦਿੱਤਾ। ਇੱਥੇ ਵੀ ਛੋਟੇ ਛੋਟੇ ਬੱਚੇ ਨੇ, ਮੈਨੂੰ ਟੈਕਨੀਕ ਦੱਸ ਦਿਓ, ਮੈਨੂੰ ਇਦਾਂ ਦੱਸ ਦਿਓ, ਤੇ ਉਹਨਾਂ ਸਾਰਿਆਂ ਨੂੰ ਦੱਸਿਆ ਵੀ ਐਵੇਂ ਨਹੀਂ ਹੁੰਦਾ ਕਿ ਆਪਾਂ ਜੇ ਕੋਈ ਬੱਚਾ ਆਇਆ, ਨਹੀਂ ਜੀ ਗੱਲ ਹੀ ਨਹੀਂ ਕਰਨੀ ਤੇ ਇਦਾਂ ਹਨਾ। ਤੇ ਹੁਣ ਜੇ ਆਪਾਂ ਹੀ ਉਹਨਾਂ ਨੂੰ ਨਾ ਦੱਸਾਂਗੇ ਤੇ ਫਿਰ ਕੌਣ ਦੱਸੇਗਾ? ਤੇ ਉਹ ਆਪਾਂ ਨੂੰ ਪਸੰਦ ਕਰਦੇ ਨੇ, ਜੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਉਹ ਆਪਾਂ ਨੂੰ ਹੋਰ ਜ਼ਿਆਦਾ ਪਸੰਦ ਕਰਨਗੇ। ਜੇ ਆਪਾਂ ਉਹਨਾਂ ਨਾਲ ਗੱਲ ਨਾ ਕਰਾਂਗੇ ਤੇ ਆਪਾਂ ਨੂੰ ਜਿਹੜੇ ਪਸੰਦ ਕਰਦੇ ਨੇ ਉਹ ਵੀ ਆਖਣਗੇ ਯਾਰ ਬੰਦੇ 'ਚ ਬਹੁਤ ਜ਼ਿਆਦਾ ਐਟੀਟਿਊਡ ਹੈ।
ਸਹੀ ਹੈ ਜੀ। ਤੇ ਵੀਰ ਜੀ, ਥੋੜਾ ਜਿਹਾ ਸਾਨੂੰ ਜ਼ਰੂਰ ਦੱਸਿਓ ਜਿਹੜੇ ਨਵੇਂ ਬੱਚੇ ਆ ਵੀ ਇਹਦੀ ਜਿਹੜੀ ਤੁਹਾਡਾ ਜਿਹੜਾ ਪੰਜਾ ਹੁੰਦਾ, ਤੁਸੀਂ ਮੈਨੂੰ ਦੱਸ ਰਹੇ ਸੀਗੇ ਥੋੜੀ ਟੈਕਨੀਕਲ ਚੀਜ਼ਾਂ, ਕਹਿੰਦੇ ਵੀ ਭਾਜੀ ਦਾ ਨਾ ਐਕਚੁਅਲੀ ਹੱਥ ਦੇਖੋ ਤੁਸੀਂ, ਗੁੱਟ ਨਾ ਆਹ ਚੀਜ਼ ਬੜੀ ਭਾਰੀ ਹੈ, ਤੇ ਇਹ ਭਾਜੀ ਨੇ ਬੜੀ ਮਸਲਸ ਤਿਆਰ ਕੀਤੀਆਂ ਹੋਈਆਂ ਹੱਥ ਦੀ ਵੀ, ਕਹਿੰਦੇ ਸੌਖਾ ਸੌਖਾ ਬੰਦੇ ਦੇ ਹੱਥ ਦੇ ਵਿੱਚ ਵੀ ਨਹੀਂ ਹੱਥ ਆਉਂਦਾ ਹੈਗਾ। ਤੇ ਇਹ ਕਿਹੜੀ ਕੀ ਕੀ ਟੈਕਨੀਕਲ ਮੋਟੀ ਮੋਟੇ ਤੌਰ ਦੇ ਉੱਤੇ ਸਮਝਣਾ ਹੋਵੇ, ਕੀ ਟੈਕਨੀਕ ਹੁੰਦੀ ਹੈ?
ਇਹ ਭਾਜੀ ਟੈਕਨੀਕ ਹੁੰਦੀ ਜਿੱਦਾਂ ਕਿ ਹੁਣ ਮੇਰਾ ਥੰਮ ਲਾ ਲਓ ਤੇ ਤੁਹਾਡਾ ਥੰਮ ਲਾ ਲਓ ਹਨਾ, ਜਿਵੇਂ ਹੁਣ ਆਪਾਂ ਪਕੜਿਆ, ਜਿਵੇਂ ਮੈਂ ਤੁਹਾਡਾ ਪਕੜਿਆ, ਮੈਂ ਇੱਥੇ ਤੱਕ ਤੁਹਾਨੂੰ ਪਕੜ ਪਾਵਾਂਗਾ, ਠੀਕ ਹੈ।
ਮੇਰੇ ਵਰਗੇ ਤਾਂ ਪੰਜ ਆ ਜਾਣਗੇ। ਹਾਂਜੀ ਹਾਂਜੀ
ਹੁਣ ਤੁਸੀਂ ਉਹ ਮੇਰਾ ਥੰਮ ਭਾਰਾ ਨਾ, ਤੇ ਤੁਸੀਂ ਮੇਰਾ ਇੱਥੇ ਤੱਕ ਹੀ ਰਹਿ ਜਾਓਗੇ ਹਨਾ।
ਹਾਂਜੀ।
ਤੇ ਇਹ ਜਿਵੇਂ ਥੰਮ ਭਾਰਾ ਹੋਏਗਾ ਤੇ ਆਪਣਾ ਫਿੰਗਰ ਪਾਵਰ ਹੋਏਗੀ, ਜਿਵੇਂ ਅਸੀਂ ਫਿੰਗਰ ਦੇ ਡਿਪਸ ਲਾਉਂਦੇ ਆ, ਪੁਲਅਪਸ ਲਾਉਂਦੇ ਆ, ਰਿਸਟ ਲਾਉਂਦੇ ਆ। ਹੁਣ ਜਿਵੇਂ ਛੋਟੇ ਇੰਨੀ ਸ਼ੋਰਟ ਫਾਰਮ ਦੇ ਵਿੱਚ ਤੇ ਮੈਂ ਟ੍ਰੇਨਿੰਗ ਸਾਰੀ ਦੱਸ ਨਹੀਂ ਸਕਦਾ। ਇਹ ਵੇ ਕਿ ਅਸੀਂ ਜਿਵੇਂ ਸਵੇਰੇ 6 ਵਜੇ GYM ਜਾਂਦੇ ਹਾਂ, 10 ਵਜੇ ਤੱਕ ਮਾਰਨਿੰਗ GYM ਕਰਨੇ ਹਾਂ, ਉਸ ਤੋਂ ਬਾਅਦ ਸ਼ਾਮ ਨੂੰ ਫਿਰ 4-5 ਵਜੇ ਤੋਂ ਲੈ ਕੇ 9-10 ਵਜੇ ਤੱਕ ਅਸੀਂ ਟ੍ਰੇਨਿੰਗ ਕਰਨੇ ਆ, ਕਿਉਂਕਿ ਅਸੀਂ ਨੈਕਸਟ ਮੰਥ ਸੋਨੀ ਸਪੋਰਟਸ ਤੇ ਲੀਗ ਖੇਡਣੀ ਹੈ। ਪਿਛਲੀ ਵਾਰੀ ਅਸੀਂ ਰੋਹਤਕ ਰੋਡ ਫਰੈਂਚਾਈਜ਼ੀ ਵੱਲੋਂ ਖੇਡੇ ਸਾਂ, ਹੁਣ ਅਸੀਂ ਬੰਗਾਲ ਟਾਈਗਰਸ ਵੱਲੋਂ ਖੇਡਣ ਦੇ ਆ ਸੈਕਿੰਡ ਸੀਜ਼ਨ। ਅਸੀਂ ਇੱਕ ਹੀ ਟੀਮ ਦੇ ਵਿੱਚ ਆ, ਇੱਕ ਹੀ ਵੇਟ ਕੈਟੇਗਰੀ ਦੇ ਵਿੱਚ ਆ।
ਅੱਛਾ ਜੀ।
ਹਾਂਜੀ, ਇੱਕ ਹੀ ਟੀਮ 'ਚ ਖੇਡਦੇ ਅਸੀਂ।
ਤੇ ਸਿੰਘ ਤਾਂ ਇਕੱਲਾ ਹੀ ਨਹੀਂ ਮਾਣ ਹੁੰਦਾ, ਤੁਸੀਂ ਇੱਕ ਟੀਮ ਦੇ ਵਿੱਚ ਦੋ ਦੋ ਆਏ ਹੋਏ ਆ।
ਉਹ ਜੀ ਉੱਥੇ ਨਾ ਸਭ ਦੀ ਨਜ਼ਰ ਇੱਧਰ ਰਹਿੰਦੀ ਹੈ, ਸਭ ਤੇ ਇਹਨਾਂ ਤੇ ਰਹਿੰਦੀ ਹੈ ਵੀ ਵੇਖੋ ਚਾਹੇ ਬੰਦਾ ਕੁਝ ਵੀ ਹੋਏ, ਵੀ ਆਹ ਦੋਵੇਂ ਜਿੱਥੇ ਇਕੱਠੇ ਹੋ ਗਏ ਨਾ, ਵੀ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰ ਦੇਣ, ਸਭ ਨੂੰ ਇਹ ਡਰ ਰਹਿੰਦਾ ਆ, ਇਹਨਾਂ ਧਰਤੀ ਹਿਲਾ ਦੇਣੀ ਹੈ।
ਧਰਤੀ ਹਿਲਾ ਦੇਣੀ ਹੈ।
ਜਿਹੜਾ ਸਾਡਾ ਡਗ ਆਊਟ ਵੀ ਹੁੰਦਾ ਨਾ, ਜਦੋਂ ਸਾਡੀ ਟੀਮ ਦਾ ਮੈਚ ਹੁੰਦਾ, ਜਿਵੇਂ ਕਈ ਵਾਰੀ ਅਸੀਂ ਆਉਂਦੇ ਹਾਂ ਵੀ ਅਸੀਂ ਰੈਸਟ ਕਰਨਾ, ਅਸੀਂ ਸਾਡਾ ਜਿਵੇਂ ਕਈ ਵਾਰੀ ਸਾਡਾ ਮੈਚ ਨਹੀਂ ਹੁੰਦਾ ਤੇ ਸਾਨੂੰ ਸਾਡੀ ਟੀਮ ਵਾਲੇ ਆਉਂਦੇ ਨੇ ਵੀ ਤੁਹਾਡਾ ਜਾਣਾ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਡਗ ਆਊਟ ਦੇ ਵਿੱਚ ਖੜੇ ਹੁੰਦੇ ਨਾ, ਅਗਲੀ ਟੀਮ ਤੇ ਪ੍ਰੈਸ਼ਰ ਇੰਨਾ ਪੈ ਜਾਂਦਾ ਹੈ, ਅਗਲੀ ਟੀਮ ਵਾਲੇ ਵੇਖ ਕੇ ਵੈਸੇ ਹੀ ਡਰ ਜਾਂਦੇ ਨੇ ਸਾਨੂੰ। ਵੈਸੇ ਚਲੋ ਮਹਾਰਾਜ ਦੀ ਕਿਰਪਾ ਨਾਲ ਆਪਣੀ ਪੱਗ ਦੇ ਨਾਲ ਪਛਾਣ ਹੀ ਅਲੱਗ ਹੋ ਜਾਂਦੀ ਹੈ ਤੇ ਉਹਦੇ ਨਾਲ ਆਪਣਾ ਇੱਕ ਤੇ ਰਿਸਪੈਕਟ ਬਹੁਤ ਜ਼ਿਆਦਾ ਮਿਲਦੀ ਹੈ, ਇੱਕ ਉਹ ਤੋਂ ਬਾਅਦ ਪਛਾਣ ਇੰਨੀ ਹੋ ਜਾਂਦੀ ਹੈ, ਲੋਕ ਹਰ ਕੋਈ ਵੇਖ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ, ਫਤਿਹ ਬੁਲਾਉਂਦਾ। ਉਹ ਚੀਜ਼ ਦਾ ਨਾ ਪੱਗ ਨੂੰ ਲੈ ਕੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ।
ਇੱਕ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ ਜੀ। ਤੁਸੀਂ ਜਿੱਦਾਂ ਹੁਣ ਲੋਕੀ ਤੁਹਾਨੂੰ ਪਹਿਚਾਣਨ ਲੱਗੇ, ਪੱਗ ਬੰਨੀ ਹੋਵੇ ਸਿਰ ਤੇ, ਤੁਹਾਨੂੰ ਹੁੰਦਾ ਇਦਾਂ ਵੀ ਰਿਸਪੌਂਸਿਬਿਲਟੀ ਬਹੁਤ ਵੱਡੀ ਬਣ ਜਾਂਦੀ ਹੈ?
ਹਾਂਜੀ, ਬਹੁਤ ਜ਼ਿਆਦਾ ਰਿਸਪੌਂਸਿਬਿਲਟੀ ਬਣ ਜਾਂਦੀ ਹੈ। ਹੁਣ ਵੇਖੋ ਜੀ, ਹੁਣ ਜਿਵੇਂ ਟੈਟੂ ਬਣਵਾਇਆ ਜਾਂ ਆਪਣੀ ਪੱਗ ਹੈ ਨਾ, ਹੁਣ ਇਹਦੇ ਵਿੱਚ ਹੁਣ ਕੋਈ ਵੀ ਮਾੜਾ ਕੰਮ ਕਰਨਾ ਹੋਵੇ ਬੰਦੇ ਨੇ 100 ਵਾਰੀ ਸੋਚੇਗਾ ਵੀ ਆਹ ਮੈਂ ਮਾੜਾ ਕੰਮ ਕਰਨ ਲੱਗਾ ਤੇ ਮੇਰੀ ਪੱਗ ਨੂੰ ਦਾਗ ਨਾ ਲੱਗੇ, ਮੈਂ ਜਿਹੜਾ ਟੈਟੂ ਬਣਵਾਇਆ ਕੋਈ ਇਹ ਨਾ ਕਹਿ ਦੇ ਕਿ ਬਣਵਾਉਣ ਦਾ ਪਤਾ ਇਹਨਾਂ ਨੂੰ, ਸੰਭਾਲਣ ਦਾ ਨਹੀਂ ਪਤਾ। ਤੇ ਬੜਾ ਚੀਜ਼ਾਂ ਸੋਚ ਸਮਝ ਕੇ, ਬੜਾ ਮੈਂ ਇੱਕ ਡੇਢ ਸਾਲ ਪੂਰਾ ਪ੍ਰਿਪੇਅਰ ਹੋ ਕੇ ਉਸ ਤੋਂ ਬਾਅਦ ਬਣਵਾਇਆ ਮੈਂ ਹੁਣ।
ਅੱਛਾ ਜੀ, ਆਪਣਾ ਮਨ ਦੇ ਉੱਤੇ ਕੰਮ ਕੀਤਾ ਤੁਸੀਂ, ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕੀਤਾ ਪੂਰਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਜਿਵੇਂ ਗਰਮੀ ਹੁੰਦੀ ਹੈ, ਹੁਣ ਤੁਹਾਨੂੰ ਪਤਾ ਹੈ 48 ਡਿਗਰੀ ਟੈਂਪਰੇਚਰ ਵੀ ਗਿਆ। ਹੁਣ GYM ਕਰਦੇ ਹੁੰਦੇ ਸਾਂ, ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਪਸੀਨਾ ਆ ਜਾਂਦਾ ਹੁੰਦਾ ਸੀ। ਕਈ ਵਾਰੀ ਲੋਕੀ ਕਹਿੰਦੇ ਨੇ ਸਿਰ ਵਾਲ ਕਟਾ ਲਓ, ਤੁਹਾਨੂੰ ਪਸੀਨਾ ਨਹੀਂ ਆਏਗਾ, ਇੰਝ ਕਰ ਲਓ, ਉਂਝ ਕਰ ਲਓ, ਤੁਹਾਨੂੰ ਪਸੀਨਾ ਆਏ। ਅਸੀਂ ਆਖਿਆ ਵੀ ਅਸੀਂ ਕੁਛ ਵੀ ਛੱਡ ਸਕਦੇ, ਅਸੀਂ ਆਪਣੇ ਕੇਸ ਨਹੀਂ ਕਟਾ ਸਕਦੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਥੋੜ੍ਹਾ ਜਿਹਾ ਵੀਰ ਜੀ ਇਸ ਚੀਜ਼ ਬਾਰੇ ਦੱਸੋ, ਜਿੱਦਾਂ ਤੁਸੀਂ ਕੇਸਾਂ ਦੀ ਗੱਲ ਕੀਤੀ ਹੈ, ਤੁਸੀਂ GYM ਦੀ ਗੱਲ ਕਰ ਰਹੇ ਸੀਗੇ, ਆਪਣੇ ਆਪ ਨੂੰ ਨਾ ਮੇਨਟੇਨ ਕਰਨਾ, ਕੰਸਿਸਟੈਂਟ ਰੱਖਣਾ ਮਾਈਂਡ ਦੇ ਉੱਤੇ, ਕਹਿੰਦੇ ਮੈਂ ਬਜ਼ੁਰਗਾਂ ਨੂੰ ਸੁਣਦਾ ਹੁੰਦਾ, ਕਹਿੰਦੇ ਸਰੀਰ ਦਾ ਤਾਂ ਜ਼ੋਰ ਲੱਗਦਾ ਹੀ ਲੱਗਦਾ, ਉਹ ਤੋਂ ਜ਼ਿਆਦਾ ਸਾਡੇ ਆਪਣੇ ਉੱਤੇ ਕੰਟਰੋਲ ਹੋਣਾ ਚਾਹੀਦਾ, ਤਾਂ ਜਾ ਕੇ ਇਹ ਚੀਜ਼ਾਂ ਜਿਹੜੀ ਤੁਹਾਡੀ ਗੇਮ ਹੈ ਤਾਂ ਜਾ ਕੇ ਤੁਸੀਂ ਕਰਦੇ ਹੋ, GYM ਵੀ ਤਾਂ ਹੀ ਸਫਲ ਹੁੰਦੀ ਹੈ।
ਹਾਂਜੀ ਭਾਜੀ, ਇਹ ਤਾਂ ਹੈ, ਇੱਕ ਆਪਣੇ ਆਪ ਨੂੰ ਰੋਜ਼ ਦਿਹਾੜੀ ਸਵੇਰੇ ਪ੍ਰੈਕਟਿਸ ਕਰਕੇ ਜਾਣਾ, ਸ਼ਾਮ ਨੂੰ ਫਿਰ ਕਰਨੀ, ਸ਼ਾਮ ਨੂੰ ਕਰਕੇ ਸਵੇਰੇ ਫਿਰ ਕਰਨੀ, ਆਪਣੇ ਆਪ ਨੂੰ ਮੈਂਟਲੀ ਸਟਰੋਂਗ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਕਈ ਵਾਰੀ ਤਾਂ ਐਵੇਂ ਦਿਲ ਕਰਦਾ ਹੈ ਕਿ ਛੱਡ ਦਈਏ, ਕਈ ਵਾਰੀ ਐਵੇਂ ਦਿਲ ਹੁੰਦਾ ਹੈ ਕਿ ਹੁਣ GYM ਜਾ ਕੇ ਵੀ ਨਾ ਹੁੰਦਾ ਕਿ ਨਹੀਂ ਅੱਜ ਨਹੀਂ ਕਰਨੀ, ਕਿਉਂਕਿ ਫਿਰ ਸਾਡਾ ਇੱਕ ਪਲੱਸ ਪੁਆਇੰਟ ਇਹ ਵੇ, ਹੁਣ ਅਸੀਂ ਦੋਨੋਂ ਸਟਰੋਂਗ ਆ, ਦੋਨੋਂ ਵਧੀਆ ਵਾ। ਹੁਣ ਜੇ ਮੈਂ ਬਾਈ ਚਾਂਸ ਮੇਰੀ ਬੋਡੀ ਵੀਕ ਹੈ ਥੋੜ੍ਹੀ ਜਿਹੀ, ਮੇਰਾ ਉਸ ਦਿਨ ਦੇ ਵਿੱਚ ਮੇਰੀ ਬੋਡੀ ਥੋੜ੍ਹਾ ਡਾਊਨ ਫੀਲ ਕਰਨ ਦੀ ਹੈ, ਇਹਨੇ ਮੈਨੂੰ ਹੌਸਲਾ ਦੇ ਕੇ ਆਪਾਂ ਐਵੇਂ ਕਰ ਦਿਆਂਗੇ, ਉਵੇਂ ਕਰ ਦਿਆਂਗੇ, ਇਹਨੇ ਮੈਨੂੰ ਲਾ ਲੈਣਾ, ਮੈਂ ਇਹਨੂੰ ਲਾ ਲੈਣਾ, ਫਿਰ ਅਸੀਂ ਹੌਸਲੇ ਦੇ ਨਾਲ ਹੀ ਇੰਨਾ ਕੁ ਕਰ ਲੈਂਦੇ ਹਾਂ, ਹਨਾ। ਕਿਉਂਕਿ ਜੇ ਹਾਂਜੀ, ਹੁਣ ਜਿਹੜਾ ਲਾ ਲਓ ਇੰਡੀਆ ਦੇ ਵਿੱਚ ਜਿਹੜੇ ਹੁਣ ਟੈਕਨੀਕ ਦੇ ਨਾਲ weight ਲਾਉਂਦੇ ਨੇ, ਸਾਡੀ ਟੈਕਨੀਕ ਦੇ ਵਿੱਚ ਪ੍ਰੋਨੇਸ਼ਨ ਹੁੰਦੀ ਹੈ, ਰਾਈਜ਼ਿੰਗ ਹੁੰਦੀ ਹੈ ਨਾ।
ਅੱਛਾ, ਮਤਲਬ ਕਿ ਕੰਮ ਚੱਕ ਹੀ ਰੱਖਦੇ ਹੋ।
ਹੁਣ ਇਹ ਵੈਸੇ ਲਾਉਣ ਲੱਗ ਪਏ, ਕਿਸੇ ਪਲੇਅਰ ਨੇ ਪਾਈ ਸੀ 40 ਕਿਲੋ ਦੀ, ਤੇ ਇਹ ਆਂਦਾ ਅੱਜ ਲਾਣੀ ਹੈ ਆਪਾਂ, ਭਾਵੇਂ ਜੋ ਮਰਜ਼ੀ ਹੋ ਜੇ, ਉਦੋਂ ਵੱਧ ਲਾਣੀ ਹੈ।
ਅੱਛਾ ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪ ਚੱਕ ਦਿਆਂਗੇ ਫੱਟੇ। ਅਸੀਂ ਦੋਵਾਂ ਜਣਿਆਂ ਗੱਲ ਕਰਕੇ, ਅਸੀਂ ਗੱਡੀ 'ਚ ਬੈਠੇ ਸਾਈ ਸਾਂ, ਤੇ ਗੱਲ ਕਰਕੇ ਅਸੀਂ ਵਾਰਮ ਅਪ ਹੋ ਕੇ ਮਹਾਰਾਜ ਦਾ ਨਾਮ ਲੈ ਕੇ ਕੀਤਾ ਸਟਾਰਟ, ਤੇ ਅਸੀਂ 43 43 ਕਿਲੋ ਲਾਇਆ, ਤੇ ਜਦੋਂ ਵੀਡੀਓ ਪਈ ਤੇ ਫਿਰ ਹੋ ਗਿਆ ਵੀ ਹਾਂ ਵੀ ਆਹ ਬੰਦੇ ਕੁਝ ਵੀ ਕਰ ਸਕਦੇ ਨੇ।
ਤੇ ਵੀਰ ਜੀ, ਜਿੱਦਾਂ GYM ਦੀ ਗੱਲ ਕੀਤੀ ਹੈ, ਕਸਰਤ ਦੀ ਗੱਲ ਕੀਤੀ ਹੈ, ਫਿਰ ਇਹ 7 ਡੇਜ਼ ਆਲ ਡੇਜ਼ ਹੁੰਦੀ ਹੈ ਤੁਹਾਡੀ ਕਸਰਤ ਕਿ ਕਿਸ ਦਿਨ ਰੈਸਟ ਵੀ ਕਰਦੇ ਹੋ?
ਨਹੀਂ ਭਾਜੀ, ਸਾਡਾ ਰੈਸਟ ਨਹੀਂ ਹੁੰਦਾ।
ਕੋਈ ਰੈਸਟ ਨਹੀਂ?
ਨਹੀਂ, ਕੋਈ ਰੈਸਟ ਨਹੀਂ ਹੈਗਾ, ਸੱਤੇ ਦਿਨ ਟ੍ਰੇਨਿੰਗ ਕਰਦੇ ਹਾਂ ਅਸੀਂ।
ਅੱਛਾ ਜੀ, ਇਹ ਫਿਰ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ ਕੰਮ?
ਇਹ 2016 ਤੋਂ 17 ਤੋਂ ਚੱਲਣ ਦਿਆ ਆ।
ਅੱਛਾ ਜੀ, ਮਤਲਬ ਕਿ ਸਰੀਰ ਨੂੰ ਕਦੇ ਰੈਸਟ ਦਿੱਤਾ ਹੀ ਨਹੀਂ?
ਹਾਂਜੀ, ਨਹੀਂ, ਰੈਸਟ ਨਹੀਂ ਦਿੱਤਾ ਹੈਗਾ।
ਅੱਛਾ ਜੀ, ਤੇ ਸੋਣਾ ਕਿੰਨਾ ਕੁ ਚਿਰ ਸੌਂਦੇ ਹੋ ਜੀ?
ਸੌਂਦੇ ਹਾਂ 10-11 ਵਜੇ ਇੱਕ ਚਲੇ ਜਾਂਦੇ ਹਾਂ ਘਰੇ, ਤੇ ਸਵੇਰੇ 6 ਵਜੇ ਉੱਠ ਕੇ ਫਿਰ ਟ੍ਰੇਨਿੰਗ, ਫਿਰ ਦੁਪਹਿਰ ਨੂੰ ਥੋੜ੍ਹਾ ਬਹੁਤਾ ਰੈਸਟ ਹੋ ਜਾਂਦਾ ਹੈ।
ਅੱਛਾ, ਤੇ ਖੁਰਾਕ ਫਿਰ ਇਹ ਜਿਹੜੀ ਤੁਹਾਡੀ ਦੇਸੀ ਖੁਰਾਕ ਹੈ ਜਾਂ ਕਿਹੜੀ ਖੁਰਾਕ ਲੈਂਦੇ ਹੋ?
ਦੇਸੀ ਖੁਰਾਕ ਤੇ ਜੀ ਸਭ ਤੋਂ ਪਹਿਲਾਂ ਆ, ਹਨਾ, ਜਿਵੇਂ ਰਗੜਾ ਹੋ ਗਿਆ, ਜਿਵੇਂ ਘਰ ਦੀ ਡਾਈਟ ਹੋ ਗਈ, ਉਹ ਤੇ ਅਸੀਂ ਰੈਗੂਲਰ ਲੈਂਦੇ ਹਾਂ।
ਰਗੜਾ ਰੋਜ਼?
ਆਪ ਸ਼ਰਦਾਈ ਸ਼ਰਦਾਈ ਡੇਲੀ ਚੱਲਦੀ।
ਹਾਂਜੀ, ਰਗੜਾ ਰੋਜ਼, ਹਰ ਰੋਜ਼ ਰਗੜਾ ਲਾਉਂਦੇ ਹਾਂ ਅਸੀਂ। ਠੀਕ ਹੈ, ਤੇ ਹਾਂ, ਸ਼ਰਦਾਈ, ਤੇ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਕਿਉਂਕਿ ਸਾਨੂੰ ਸਪਲੀਮੈਂਟ ਵੀ ਲੈਣਾ ਪੈਂਦਾ ਆ, ਠੀਕ ਹੈ, ਬੋਡੀ ਦੀ ਰਿਕਵਰੀ ਲਈ।
ਠੀਕ ਹੈ।
ਹਾਂਜੀ।
ਵੇਖੋ ਜੀ, ਵੈਸੇ ਤਾਂ ਅਸੀਂ ਜਦੋਂ ਨੋਰਮਲ ਵਰਕਆਊਟ ਕਰਦੇ ਹਾਂ, ਜਦੋਂ ਸਾਡੀ ਗੇਮ ਨਹੀਂ ਹੁੰਦੀ ਆ, ਉਦੋਂ ਅਸੀਂ ਨੋਰਮਲ ਡਾਈਟ 'ਤੇ ਰਹਿੰਦੇ ਹਾਂ। ਜਦੋਂ ਆਪਾਂ ਵੱਡੇ ਲੈਵਲ 'ਤੇ ਖੇਡਣਾ ਹੋਏ, ਉਹਦੇ ਲਈ ਆਪਾਂ ਨੂੰ ਇੱਕ ਇੱਕ ਪੁਆਇੰਟ ਦਾ ਧਿਆਨ ਰੱਖਣਾ ਪੈਂਦਾ ਹੈ। ਉਦੋਂ ਸਾਨੂੰ ਸਪਲੀਮੈਂਟ ਲੈਣ ਦੀ ਜ਼ਰੂਰਤ ਪੈਂਦੀ ਹੈ, ਨਹੀਂ ਤੇ ਆਪਾਂ ਘਰ ਦੀ ਜਿਵੇਂ ਦਹੀਂ ਹੋ ਗਿਆ, ਦੁੱਧ ਹੋ ਗਿਆ, ਪਨੀਰ ਹੋ ਗਿਆ, ਜਿਵੇਂ ਆਪਾਂ ਨੋਨ ਵੈਜ ਖਾ ਲੈਣਾ ਉਹ ਹੋ ਗਿਆ, ਘਰ ਦੀਆਂ ਸਬਜ਼ੀਆਂ, ਆਪਣੀ ਸਬਜ਼ੀਆਂ ਘਰ ਦੀਆਂ ਹੁੰਦੀਆਂ ਨੇ, ਫਰੂਟ ਆਪਣਾ ਘਰ ਦਾ ਹੁੰਦਾ ਹੈ।
ਮੱਝਾਂ ਵੀ ਰੱਖੀਆਂ ਹੋਈਆਂ?
ਹਾਂਜੀ, ਮੱਝਾਂ ਵੀ ਰੱਖੀਆਂ ਹੋਈਆਂ ਨੇ। ਅਸੀਂ ਜਿਹੜਾ ਆਪਣੇ ਘਰ ਦੀ ਖੇਤੀ ਹੈ ਨਾ, ਜਿਹੜਾ ਅਸੀਂ ਘਰ ਖਾਣ ਲਈ ਕਣਕ ਰੱਖਣੇ ਆ, ਹਨਾ, ਉਹ ਵੀ ਅਸੀਂ ਉਹ ਜਗ੍ਹਾ ਜਿਹੜੀ ਹੁੰਦੀ ਉਹਦੇ ਵਿੱਚ ਅਸੀਂ ਖਾਦ ਵੀ ਨਹੀਂ ਪਾਉਂਦੇ, ਔਰਗੈਨਿਕ ਤਰੀਕੇ ਨਾਲ ਅਸੀਂ ਰੱਖਣੇ ਆ। ਸਰੋਂ ਹੋ ਗਈਆਂ, ਆਪਣਾ ਝੋਨਾ ਹੋ ਗਿਆ, ਉਹ ਅਸੀਂ ਜਿਹੜਾ ਘਰ ਰੱਖਣਾ ਉਹ ਵੀ ਔਰਗੈਨਿਕ ਤਰੀਕੇ ਨਾਲ ਰੱਖਣਾ ਵੀ ਸਾਡੇ ਸਰੀਰ ਨੂੰ ਕੋਈ ਤੰਗੀ ਨਾ ਆਏ।
ਮੈਂ ਇਹ ਗੱਲ ਨੋਟ ਕੀਤੀ ਹੈ ਜੀ, ਮੋਹਾਲੀ ਦੇ ਵਿੱਚ ਨਾ ਸਾਡੇ ਆਲੇ ਦੁਆਲੇ ਟਰਾਈ ਸਿਟੀ ਦੇ ਵਿੱਚ, ਜਿਹਨੂੰ ਅਸੀਂ ਚੰਡੀਗੜ੍ਹ ਦੇ ਆਲੇ ਦੁਆਲੇ ਦਾ ਇਲਾਕਾ ਕਹਿੰਦੇ ਆ, ਉੱਥੇ ਹੋਇਆ ਕਿ ਜ਼ਮੀਨਾਂ ਬੜੀਆਂ ਮਹਿੰਗੀਆਂ ਹੋ ਗਈਆਂ ਤੇ ਕਈਆਂ ਨੇ ਨਾ ਜਿੱਦਾਂ ਮੱਝਾਂ ਰੱਖੀਆਂ ਹੋਈਆਂ ਸੀ, ਉਹ ਬਾੜੇ ਬੂੜੇ ਸਾਰੇ ਵੇਚਤੇ। ਹੁਣ ਪੈਸਾ ਤਾਂ ਆ ਗਿਆ, ਪੈਸਾ ਤਾਂ ਆ ਗਿਆ, ਹੁਣ ਪੈਸੇ ਨੂੰ ਖਾ ਤਾਂ ਸਕਦੇ ਨਹੀਂ, ਹਨਾ? ਤੁਸੀਂ ਇਹ ਚੀਜ਼ ਨੂੰ ਤੁਸੀਂ ਵੀ ਨੋਟ ਕੀਤਾ ਹੋਣਾ, ਤੁਸੀਂ ਵੀ ਜਾਂਦੇ ਰਹਿੰਦੇ ਚੰਡੀਗੜ੍ਹ।
ਹਾਂਜੀ ਬਿਲਕੁਲ ਭਾਜੀ, ਮੈਂ ਚੰਡੀਗੜ੍ਹ ਹੀ ਰਹਿੰਦਾ। ਵੇਖੋ, ਸਭ ਤੋਂ ਪਹਿਲਾਂ ਪੈਸਾ ਕੋਈ ਮੈਟਰ ਨਹੀਂ ਕਰਦਾ, ਅਸਲੀ ਘਰ ਹੁੰਦਾ ਬੰਦੇ ਦਾ ਸਰੀਰ। ਹੁਣ ਆਪਾਂ ਕੋਠੀਆਂ ਜਿੰਨੀਆਂ ਮਰਜ਼ੀ ਵੱਡੀਆਂ ਪਾ ਲਈਏ, ਗੱਡੀਆਂ ਆਪਣੇ ਕੋਲ ਜਿੰਨੀਆਂ ਮਰਜ਼ੀ ਵੱਡੀਆਂ ਹੋਣ, ਅਸਲੀ ਘਰ ਹੁੰਦਾ ਬੰਦੇ ਦਾ ਸਰੀਰ। ਜੇ ਆਪਾਂ ਸਰੀਰ ਪੱਖੋਂ ਹੀ ਕਮਜ਼ੋਰ ਹਾਂ, ਜੇ ਸਰੀਰ ਪੱਖੋਂ ਹੀ ਆਪਾਂ ਸਵਸਥ ਨਹੀਂ ਹੈ, ਤੇ ਆਪਾਂ ਜ਼ਿੰਦਗੀ 'ਚ ਉਹ ਆਪਣੇ ਪੈਸੇ ਦਾ ਕੋਈ ਫਾਇਦਾ ਨਹੀਂ ਹੈ। ਸਭ ਤੋਂ ਪਹਿਲਾ ਸਟੈਪ ਹੈ ਜੀ ਆਪਣਾ ਸਰੀਰ, ਠੀਕ ਹੈ। ਆਪਾਂ ਸਰੀਰ ਨੂੰ ਆਪਾਂ ਤੰਦਰੁਸਤ ਰੱਖਾਂਗੇ ਤੇ ਆਪਾਂ ਪੈਸਾ ਕਮਾ ਸਕਦੇ ਹਾਂ। ਜੇ ਆਪਣਾ ਸਰੀਰ ਤੰਦਰੁਸਤ ਨਹੀਂ ਨਾ, ਆਪਾਂ ਪੈਸਾ ਨਹੀਂ ਕਮਾ ਸਕਦੇ। ਤੇ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਨੈਚੁਰਲ ਚੀਜ਼ਾਂ ਆਪਾਂ ਹੁਣ ਵੇਖੋ ਔਰਗੈਨਿਕ ਚੀਜ਼ਾਂ ਆਈਆਂ ਨੇ, ਔਰਗੈਨਿਕ ਚੀਜ਼ਾਂ ਆਪਾਂ ਕਿੰਨੀ ਕਿੰਨੀਆਂ ਮਹਿੰਗੀਆਂ ਲੈਂਦੇ ਹਾਂ, ਪਰ ਉਹੀ ਚੀਜ਼ਾਂ ਆਪਾਂ ਘਰ ਤਿਆਰ ਕਰ ਸਕਦੇ ਹਾਂ, ਪਰ ਲੋਕ ਇੰਨੀ ਮਿਹਨਤ ਹੀ ਨਹੀਂ ਕਰਦੇ। ਪਰ ਉਹ ਚੀਜ਼ ਲਈ ਆਪਾਂ ਨੂੰ ਟਾਈਮ ਚਾਹੀਦਾ, ਟਾਈਮ ਦੇਣਾ ਪੈਂਦਾ ਹੈ। ਹੁਣ ਜਿਵੇਂ ਅਸੀਂ ਲੋਕਡਾਊਨ ਦੇ ਵਿੱਚ ਵੀ ਅਸੀਂ ਆਪਣੀ ਘਰ ਵੇਟ ਜਾ ਕੇ ਰੱਖਿਆ। ਹੁਣ ਅਸੀਂ ਪੁੱਛੋਗੇ ਤੁਸੀਂ, ਅਸੀਂ 3 ਵਜੇ GYM ਜਾਂਦੇ ਹੁੰਦੇ ਸਾਂ, ਕਿਉਂਕਿ ਉਦੋਂ ਤੁਹਾਨੂੰ ਪਤਾ ਲੋਕਡਾਊਨ ਦੇ ਵਿੱਚ ਥੋੜ੍ਹੀ ਸਟ੍ਰਿਕਨੈਸ ਜ਼ਿਆਦਾ ਸੀ। ਅਸੀਂ 3 ਵਜੇ GYM ਪਹੁੰਚ ਜਾਂਦੇ ਸਾਂ ਔਰ 4, 4:30 ਵਜੇ ਤੱਕ GYM ਕਰਕੇ ਘਰ ਪਹੁੰਚ ਜਾਂਦੇ ਸਾਂ।
ਇਹ ਤੁਸੀਂ ਤੜਕੇ ਸਵੇਰ ਦੀ ਗੱਲ ਦੱਸ ਰਹੇ ਹੋ?
ਹਾਂਜੀ, ਸਵੇਰੇ ਤੜਕੇ ਦੀ।
ਅੱਛਾ ਜੀ।
ਹਾਂਜੀ, ਵੀ ਕਿਤੇ ਉਸ ਤੋਂ ਬਾਅਦ ਜਿਵੇਂ ਲੋਕ ਬਾਹਰ ਆਉਣ ਲੱਗ ਪੈਂਦੇ ਨੇ ਜਾਂ ਪੁਲਿਸ ਵਾਲੇ ਆਉਣ ਲੱਗ ਪਏ ਨੇ, ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਅਸੀਂ 3 ਵਜੇ ਚੱਲ ਜਾਂਦੇ ਸੀ ਉੱਥੇ ਪ੍ਰੋਪਰ।
ਮਤਲਬ ਕਿ ਚੋਰਾਂ ਵਾਂਗੂ GYM ਵੀ ਚੋਰਾਂ, ਚਾਹੇ ਕਰਨੀ ਪਵੇ ਚੋਰਾਂ ਵਾਂਗੂ ਕਰਨੀ ਪਵੇ, ਪਰ ਛੱਡਣੀ ਨਹੀਂ।
ਭਾਜੀ ਸਕੂਨ ਨਹੀਂ ਸੀ ਮਿਲਦਾ ਕਿ ਨਾ ਹੁਣ ਜਿਵੇਂ ਘਰ ਆਪਾਂ ਨੋਰਮਲ ਵਰਕਆਊਟ ਕਰ ਲੈਂਦੇ ਸਾਂ, ਜਿੰਨਾ ਚਿਰ GYM ਨਾ ਨਾ ਜਾਈਏ, ਹੁਣ ਜਿਵੇਂ ਕਿਤੇ ਅਸੀਂ ਰਿਸ਼ਤੇਦਾਰੀ 'ਚ ਵੀ ਜਾਈਏ ਹੋਏ, ਕਿਤੇ ਵੀ ਗਈਏ, ਅਗਲੇ ਨੂੰ ਪਹਿਲਾਂ ਪੁੱਛੀਦਾ GYM ਕਿੰਨੀ ਕੁ ਦੂਰ ਪੈਂਦੀ ਏ। ਜੇ ਅਸੀਂ ਕਿਤੇ ਰਾਤ ਵੀ ਰਹਿਣਾ, ਪਹਿਲੀ ਗੱਲ ਤਾਂ ਹੁਣ ਜਿਹੜੀ ਸਾਡੇ ਅਸੀਂ ਟ੍ਰੇਨਿੰਗ ਕਰਦੇ ਹਾਂ ਉਹਦੇ ਵਿੱਚ ਅਸੀਂ ਕੋਈ ਰਿਸ਼ਤੇਦਾਰੀ ਨਹੀਂ, ਕੋਈ ਅਸੀਂ ਫੰਕਸ਼ਨ ਨਹੀਂ, ਕਿਤੇ ਵੀ ਨਹੀਂ ਆਉਂਦੇ ਜਾਂਦੇ। ਹੁਣ ਵੀ ਸਵੇਰੇ ਵੀ ਅਸੀਂ ਟ੍ਰੇਨਿੰਗ ਕਰਕੇ ਆਏ ਹਾਂ, ਹੁਣ ਵੀ ਜਾ ਕੇ ਅਸੀਂ ਟ੍ਰੇਨਿੰਗ ਕਰਨੀ ਹੈ।
ਅਸੀਂ ਕੋਈ ਰੈਸਟ ਨਹੀਂ ਦਿੰਦੇ। ਹੁਣ ਜਿਵੇਂ ਅਸੀਂ ਥੈਰੇਪੀ ਵਾਲੇ ਥੈਰੇਪੀ ਕਰਵਾਉਂਦੇ ਹੁੰਦੇ ਆ, ਕਪਿੰਗ ਕਰਵਾਉਂਦੇ ਆ, ਉਹ ਵੀ ਆਂਦੇ ਨੇ ਵੀ ਇੱਕ ਦੋ ਦਿਨ ਦਾ ਰੈਸਟ ਲਿਆ ਕਰੋ ਕਰਵਾਉਣ ਤੋਂ ਬਾਅਦ। ਅਸੀਂ ਫਿਰ ਵੀ ਨਹੀਂ ਰੈਸਟ ਲੈਂਦੇ। ਸਾਨੂੰ ਹੁੰਦਾ ਕਿ ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਸਾਡੇ ਲਈ ਇੰਪੋਰਟੈਂਟ ਹੈ।
ਸਹੀ ਹੈ ਜੀ। ਅੱਛਾ, ਜੇ ਮੈਂ ਸ਼ੁਰੂਆਤ ਦੀ ਗੱਲ ਕਰਾਂ ਜੀ, ਜਿੱਦਾਂ ਹੁਣ ਤੁਹਾਡਾ ਨਾਂ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਗਿਆ, ਲੇਕਿਨ ਜਦੋਂ ਸ਼ੁਰੂਆਤ ਕਰਨੀ ਹੁੰਦੀ ਹੈ ਉਹ ਬੜੀ ਔਖੀ ਹੁੰਦੀ ਹੈ। ਰਸਤਾ ਹੀ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਜਾਈਏ, ਕਿੱਧਰ ਨੂੰ ਨਾ ਜਾਈਏ, ਕਿਹਨੂੰ ਪੁੱਛੀਏ। ਤੇ ਹੁਣ ਤੁਹਾਡਾ ਸੋਨੀ ਤੇ ਵੀ ਆਉਣਾ, ਤੁਹਾਡਾ ਪ੍ਰੋਗਰਾਮ ਐਡੇ ਲੈਵਲ ਦੇ ਉੱਤੇ ਪਹੁੰਚਣਾ, ਇਹ ਪਿੰਡਾਂ ਵਾਲੇ ਮੁੰਡੇ ਨੂੰ ਤਾਂ ਬੜਾ ਹਨਾ ਔਖਾ ਜਿਹਾ ਕੰਮ ਹੋ ਜਾਂਦਾ ਉਹਨਾਂ ਦੇ ਲਈ। ਕਿੱਦਾਂ ਸਟਾਰਟਿੰਗ ਕਿੱਦਾਂ ਹੋਈ ਫਿਰ ਤੁਹਾਡੀ, ਕਿਹਨੇ ਗਾਈਡ ਕੀਤਾ?
ਬਸ ਭਾਜੀ, ਤੇ GYM ਜਾਣ ਲੱਗੇ, ਸਾਡੇ GYM 'ਚ ਵੀ ਇਹ ਗੇਮ ਹੁੰਦੀ ਸੀ ਹਨਾ ਸਾਡੇ ਏਰੀਆ 'ਚ, ਸਾਨੂੰ ਇੰਨਾ ਨਹੀਂ ਸੀ ਪਤਾ ਹੈਗਾ। ਠੀਕ ਹੈ, GYM ਤੇ ਅਸੀਂ ਸ਼ੌਂਕ ਨੂੰ ਕੀਤੀ ਹੈ ਨਾ, ਫਿਰ GYM 'ਚ ਇਹ ਪੰਜਾ ਵਗੈਰਾ ਗੇਮ ਹੈਗੀ ਸੀ। ਫਿਰ ਹੌਲੀ ਹੌਲੀ ਪਹਿਲਾਂ ਨੈਸ਼ਨਲ ਖੇਲਿਆ ਸ਼ੁਰੂ ਤੋਂ ਹੀ। ਸਟਾਰਟਿੰਗ 'ਚ ਸਾਨੂੰ ਕੋਈ ਗ੍ਰਿਪ ਆਉਂਦੀ ਨਹੀਂ, ਕੁਛ ਪਤਾ ਕਿਸੇ ਚੀਜ਼ ਦਾ ਕੁਛ ਨਹੀਂ ਸੀ ਪਤਾ। ਨੈਸ਼ਨਲ ਖੇਲਿਆ, ਉੱਥੇ ਹਾਰ ਗਏ ਹਨਾ, ਵੀ ਬੱਚੇ ਥੱਲੇ ਕੂਕਾਂ ਕਾਕਾਂ ਮਾਰਦੇ ਨੇ। ਫਿਰ ਉਸ ਤੋਂ ਬਾਅਦ ਸਟੇਟ ਖੇਡੇ, ਸਟੇਟ 'ਚ ਵੀ ਹਾਰ ਗਏ। ਫਿਰ ਉਹ ਗੱਲ ਦਿਲ 'ਤੇ ਲੱਗ ਗਈ ਵੀ ਹੁਣ ਹਾਰਨਾ ਨਹੀਂ, ਹੁਣ ਜੋ ਮਰਜ਼ੀ ਹੋ ਜਾਏ। ਫਿਰ ਭਾਜੀ ਸੀਰੀਅਸ ਹੋ ਕੇ ਲੱਗ ਗਏ, ਸਿੱਧੇ ਹੋ ਗਏ।
ਠੀਕ ਹੈ, ਫਿਰ ਸਿੱਧੇ ਹੋ ਗਏ ਫਿਰ ਵੀ ਹੁਣ ਤਾਂ ਕੰਮ ਆਰ ਪਾਰ ਹੀ ਕਰਨਾ।
ਹਾਂਜੀ ਹਾਂਜੀ, ਫਿਰ ਪਰਮਾਤਮਾ ਨੇ ਬਾਂਹ ਫੜੀ ਤੇ ਅੱਜ ਫਿਰ ਅਸੀਂ ਇੱਥੇ ਖਲੋਤੇ ਹਾਂ।
ਠੀਕ ਹੈ।
ਹਾਂਜੀ।
ਤੇ ਤੁਸੀਂ ਤੁਹਾਡੀ ਕਦੇ ਲੜਾਈ ਲੜੂਈ ਵੀ ਹੋਈ ਹੈ ਆਪਸ 'ਚ? ਨਹੀਂ, ਮਤਲਬ ਕਿ ਵੈਸੇ ਬਾਹਰ ਵੀ ਹੋਈ ਹੈ ਕਿਤੇ?
ਨਹੀਂ ਭਾਜੀ, ਅਸੀਂ ਲੜਦੇ ਨਹੀਂ ਗੇ। ਅਸੀਂ ਜੇ ਇੱਕ ਦੂਜੇ ਨੂੰ, ਜੇ ਮੇਰੀ ਗਲਤੀ ਹੈ ਨਾ, ਜੇ ਇਹਨੇ ਕਹਿ ਵੀ ਦਿੱਤਾ, ਮੈਂ ਚੁੱਪ ਕਰ ਜਾਣਾ ਵੀ ਕੋਈ ਗੱਲ ਨਹੀਂ। ਜੇ ਕਹਿਣ ਦੇਣਾ ਮੇਰੇ ਚੰਗੇ ਲਈ ਕਹਿੰਦਾ। ਜੇ ਮੈਂ ਛੋਟਾ ਵਾਂ, ਜੇ ਮੈਂ ਇਹਨੂੰ ਕਹਿਣ ਦੇ, ਇਹਨੇ ਚੁੱਪ ਕਰ ਜਾਣਾ, ਇਹ ਪਤਾ ਹੋਣਾ ਵੀ ਆ ਚੰਗੇ ਲਈ ਕਹਿੰਦੇ ਆ। ਅਸੀਂ ਬਾਅਦ ਚ ਡਿਸਕਸ ਕਰ ਰਹੀ ਨੇ ਪੁੱਛਣਾ, ਅਸੀਂ ਇੱਕ ਦੂਜੇ ਨੂੰ ਪੁੱਛਣਾ, ਹਾਂ ਯਾਰ ਉਹ ਗੱਲ ਕਹੀ ਸੀ, ਕਿਉਂ ਕਹੀ ਸੀ, ਉਹ ਮੇਰੀ ਗਲਤੀ ਕੀ ਸੀ?
ਅੱਛਾ ਜੀ,
ਅਸੀਂ ਮਤਲਬ ਉਸ ਟਾਈਮ ਤੇ ਇੱਕ ਦੂਜੇ ਨੂੰ ਆਰਗੂਮੈਂਟ ਨਹੀਂ ਕਰਨਾ ਕਿ ਹਾਂ ਵੀ ਉਹ ਕਿਉਂ ਕਹੀ, ਹਨਾ। ਕਿਸੇ ਦੇ ਸਾਹਮਣੇ ਖੜਿਆ, ਕਿਸੇ ਭੀੜ ਦੇ ਵਿੱਚ ਆਖਦੀ ਤਾਂ ਨਾ ਵੀ ਆ ਉੱਥੋਂ ਪਾਣੀ ਲੈ ਕੇ ਆ, ਭਾਵੇਂ ਉੱਥੇ ਜੂਨੀਅਰ ਖੜਾ, ਠੀਕ ਹੈ, ਲੈ ਕੇ ਆਉਣਾ, ਇਹ ਨਹੀਂ ਪੁੱਛਣਾ ਵੀ ਕਿਉਂ, ਵੀ ਦੂਜੇ ਤੋਂ ਮੰਗਵਾ ਲੈਣਾ।
ਸਹੀ ਹੈ ਜੀ,
ਨਹੀਂ, ਇਦਾਂ ਨਹੀਂ ਕਦੀ ਕੀਤਾ। ਔਰ ਮਹਾਰਾਜ ਦੀ ਕਿਰਪਾ ਏ, ਉਹਨਾਂ ਦੀ ਕਿਰਪਾ ਦੇ ਨਾਲ ਹੀ ਆਪਣਾ ਇੱਥੇ ਤੱਕ ਅਸੀਂ ਪਹੁੰਚੇ ਹਾਂ।
ਸਹੀ ਹੈ ਜੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਖਾਸ ਤੌਰ ਦੇ ਉੱਤੇ ਜਦੋਂ ਦੋ ਭਰਾ ਖੜੇ ਹੁੰਦੇ ਔਰ ਇੰਨਾ ਪਿਆਰ ਹੋਵੇ ਇੱਕ ਦੂਜੇ ਦੇ ਨਾਲ, ਮਨ ਨੂੰ ਵੈਸੇ ਤਸੱਲੀ ਹੋ ਜਾਂਦੀ ਹੈ ਜਦੋਂ ਦਸਤਾਰ ਬੰਨੀ ਹੁੰਦੀ ਹੈ। ਸਾਡੀ ਬਹੁਤ ਦਿਲ ਤੋਂ ਦੁਆਵਾਂ, ਤੁਸੀਂ ਇਸ ਤਰੀਕੇ ਨਾਲ ਚੜ੍ਹਦੀ ਕਲਾ 'ਚ ਰਹੋ। ਤੇ ਮੈਂ ਆਖਿਰ ਦੇ ਵਿੱਚ ਥੋੜ੍ਹਾ ਜਿਹਾ ਕਹਿਣਾ, ਵੈਸੇ ਤਾਂ ਡੋਲੇ ਬਾਈ ਜੀ ਦੇ ਬਹੁਤ ਵੱਡੇ ਵੱਡੇ ਆ, ਲੇਕਿਨ ਬਾਈ ਜੀ ਨੂੰ ਕਿਹਾ, ਬਾਈ ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ ਹੈ, ਬਾਈ ਅੱਧਾ ਘੰਟਾ ਬਾਹਰ ਨਹੀਂ ਆਏ ਬਾਥਰੂਮ ਤੋਂ।
ਨਹੀਂ ਭਾਜੀ, ਇਹ ਨਾ ਥੋੜਾ ਸੈੱਟ ਨਹੀਂ ਸੀ ਹੈਗਾ, ਇਸ ਕਰਕੇ ਮੈਂ ਨਾ ਤਾਂ ਨਹੀਂ ਭਾਜੀ ਉਲਟ।
ਦਿਲ ਤੇ ਗੱਲ ਲੱਗ ਗਈ ਸੀ।
ਹਾਂਜੀ।
ਫਿਰ ਭਾਜੀ ਨੂੰ ਬੜਾ ਕਹਿ ਕੇ ਲਿਆਂਦਾ ਮੂਹਰੇ ਵੀ ਭਾਜੀ ਕੋਈ ਅਸੀਂ ਕੋਈ ਉੱਪਰ ਵਾਲੀ ਗੱਲ ਨਹੀਂ ਕਰਨੀ, ਅਸੀਂ ਕਿਹੜਾ ਮੰਗਲ ਗ੍ਰਹਿ ਤੋਂ ਆਏ ਆ, ਘਰ ਦੀਆਂ ਹੀ ਗੱਲਾਂ ਪੁੱਛਣੀਆਂ ਸੀ, ਆਪਸ ਵਾਲੇ ਭਰਾ ਹੈਗੇ ਆ, ਸਿੱਖ ਭਰਾ, ਤੇ ਸਾਨੂੰ ਤਾਂ ਖੁਸ਼ੀ ਹੁੰਦੀ ਹੈ ਕੋਈ ਸਾਡਾ ਭਰਾ ਇਦਾਂ ਦਾ ਕੋਈ ਕੰਮ ਕਰੇ।
ਇਹ ਨਾ ਭਾਜੀ ਇਦਾਂ ਹੁੰਦਾ ਹੈ ਕਿ ਨਾ ਜਿਵੇਂ ਨਾ ਇਹਦੇ ਤੋਂ ਵੈਸੇ ਆਪਾਂ ਨਾ ਬਿਨਾਂ ਆਫ ਕੈਮਰੇ ਤੋਂ ਜੋ ਮਰਜ਼ੀ ਪੁੱਛ ਲਓ, ਹਰ ਇੱਕ ਚੀਜ਼ ਕੋਈ ਡਿਸਕਸ ਕਰ ਲੈਣਾ। ਹੁਣ ਕਈਆਂ ਦਾ ਨੇਚਰ ਹੋ ਜਾਂਦਾ, ਇਹਦਾ ਨੇਚਰ ਐਵੇਂ ਵੇ, ਇਹ ਤੋਂ ਪਿੱਛੇ ਜੋ ਮਰਜ਼ੀ ਪੁੱਛ ਲਓ, ਪਰ ਸਟੇਜ ਤੇ ਨਹੀਂ ਹੈ ਨਾ, ਜਿਵੇਂ ਆਪਣਾ ਕੈਮਰੇ ਸਾਹਮਣੇ ਫੇਸ ਕਰਨਾ, ਬੋਲਣਾ, ਹਨਾ। ਤੇ ਮੈਂ ਸ਼ੁਰੂ ਤੋਂ ਹੀ ਨਾ ਮੇਰਾ ਪਤਾ ਨਹੀਂ ਝਾਕਾ ਖੁੱਲ ਗਿਆ। ਮੈਂ ਹੁਣ ਕੋਈ ਵੀ ਕੰਪੀਟੀਸ਼ਨ ਹੋਏ ਜਾਂ ਕਿਸੇ ਬਾਰੇ ਬੋਲਣਾ ਹੋਏ, ਕੁਝ ਬੋਲਣਾ ਹੋਏ, ਤੇ ਉਹ ਮੈਂ ਹੀ, ਕਿਸੇ ਨੇ ਵੀ ਕਹਿਣਾ ਤੇ ਮੈਂ ਹੀ ਬਣਾਉਣੀ ਨੇ ਵੀਡੀਓ, ਮੈਂ ਹੀ ਬੋਲਣਾ ਹੈ। ਜਾਂ ਸਟੇਜ ਤੇ ਵੀ ਹੁਣ ਤੁਸੀਂ ਵੇਖਿਆ ਹੋਣਾ ਸਵੇਰੇ ਵੀ ਜੋ ਵੀ ਬੋਲਿਆ ਮੈਂ ਹੀ ਬੋਲਣਾ ਹੈ। ਤੇ ਚਲੋ ਮਹਾਰਾਜ ਦੀ ਕਿਰਪਾ ਹੈ। ਇੱਕ
ਇਹ ਭਾਜੀ ਚਲੇ ਵੀ ਗਏ ਸੀ, ਤਾਂ ਹੀ ਤਾਂ ਨਹੀਂ ਗਏ ਸੀ ਇਹ, ਮੈਨੂੰ ਲੱਗਦਾ ਤਾਂ ਹੀ ਗਏ ਸੀ ਤੁਸੀਂ।
ਨਹੀਂ ਭਾਜੀ, ਮੈਂ ਕਿਤੇ ਬਾਹਰ ਗਿਆ ਹੋਇਆ ਸੀ।
ਨਹੀਂ, ਉਹ ਕੋਈ ਕੰਮ ਸੀ।
ਅੱਛਾ ਜੀ, ਨਹੀਂ, ਇਹ ਵਿਸ਼ਵਾਸ ਕਰ ਲੈਂਦੇ ਆ ਆਪਾਂ ਤੁਹਾਡੇ।
ਹਾਂਜੀ ਹਾਂਜੀ।
ਇਹ ਸਵੇਰੇ ਨੇ ਰਾਤ ਹੀ ਨਹੀਂ ਸੀ ਨਾ, ਸੀ ਇਹ ਪਿੰਡੋਂ ਆਏ ਸਾਂ ਤੇ ਇਹ ਕਿਤੇ ਗਏ ਸੀ, ਹੁਣ ਸਵੇਰੇ ਆਉਣਾ ਸੀ ਤੇ ਉਹਦੇ ਥੋੜਾ ਲੇਟ ਹੋ ਗਿਆ ਉਹਦੇ ਕਰਕੇ।
ਚਲੋ ਠੀਕ ਹੈ ਜੀ।
ਤੁਹਾਨੂੰ ਵੀ ਕਾਫੀ ਜ਼ਿਆਦਾ ਵੇਟ ਕਰਨੀ ਪਈ ਹੈ।
ਹਾਂ, ਨਹੀਂ ਕੋਈ ਗੱਲ ਨਹੀਂ ਜੀ, ਤੁਸੀਂ ਇਸ ਲਾਇਕ ਹੋ ਵੀ ਲੋਕੀ ਤੁਹਾਡੀ ਵੇਟ ਕਰਨ, ਹਨਾ? ਸਾਡੀ ਦਿਲ ਤੋਂ ਦੁਆਵਾਂ। ਇੱਕ ਵਾਰੀ ਇੱਧਰ ਨੂੰ ਕਰਕੇ ਇੱਧਰ ਨੂੰ ਆਇਓ ਵੀਰ ਜੀ, ਮਾੜਾ ਜਿਹਾ ਭਾਜੀ ਦੇ ਡੋਲਿਆਂ ਦਾ ਤੁਹਾਨੂੰ ਸ਼ਾਟ ਵਿਖਾਈਏ।
ਸਾਡਾ ਬੋਡੀ weight ਵੀ ਬਰਾਬਰ ਹੈ, ਸਾਡਾ ਬਾਈਸੈਪਸ ਵੀ ਬਰਾਬਰ ਹੈ, ਭਾਵੇਂ ਇੰਚੀ ਟੇਪ ਨਾਲ ਨਾਪ ਲਓ, ਭਾਵੇਂ ਫੋਰ ਆਰਮ ਦਾ ਵੀ ਸਾਈਜ਼ ਸਾਡਾ ਦੋਨਾਂ ਦਾ ਬਰਾਬਰ ਹੈ।
ਅੱਛਾ ਜੀ।
ਹਾਂਜੀ, ਹਲੋ ਵੇਖ।
ਲਓ ਜੀ, ਕੀ ਬਾਤ ਹੈ, ਕੀ ਬਾਤ ਹੈ, ਇੱਧਰ ਤੋਂ, ਇੱਧਰ ਤੋਂ। ਹਾਂ ਹਾਂ, ਕੀ ਬਾਤ ਹੈ। ਸ਼ੇਰਾਂ ਵਰਗਾ ਜੁੱਸਾ ਤੇ ਸ਼ੇਰਾਂ ਵਰਗਾ ਹੀ ਸੁਭਾਅ। ਮੇਰੀ ਬਹੁਤ ਦਿਲ ਤੋਂ ਦੁਆਵਾਂ ਵੀਰ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਜਿਸ ਤਰੀਕੇ ਨਾਲ ਤੁਹਾਡਾ ਬਿਹੇਵੀਅਰ ਹੈ, ਤੁਸੀਂ ਉੱਠਦੇ ਬਹਿੰਦੇ ਹੋ, ਤੁਹਾਡੀ ਬੋਡੀ ਲੈਂਗੁਏਜ ਹੈ, ਹਰ ਕਿਸੇ ਨੂੰ ਪਿਆਰ ਨਾਲ ਮਿਲਦੇ ਹੋ। ਬਹੁਤ ਬਹੁਤ ਦੁਆਵਾਂ ਜੀ।
ਭਾਜੀ ਵੇਖੋ, ਜੇ ਆਪਾਂ ਨਾ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਚੱਲਾਂਗੇ ਨਾ, ਜੇ ਮਹਾਰਾਜ ਨੇ ਇੱਥੇ ਤੱਕ ਪਹੁੰਚਾਇਆ ਹੈ, ਇੱਥੋਂ ਉੱਤੇ ਵੀ ਪਹੁੰਚਾਏਗਾ। ਜੇ ਆਪਾਂ ਇੱਥੇ ਇਸ ਜਗ੍ਹਾ ਤੇ ਪਹੁੰਚ ਕੇ ਆਪਾਂ ਹੰਕਾਰ ਕਰਨ ਲੱਗ ਪਏ ਤੇ ਇੱਥੋਂ ਥੱਲੇ ਵੀ ਜਾ ਸਕਣੇ ਆ। ਜੇ ਆਪਾਂ ਉਹਦੀ ਰਜ਼ਾ 'ਚ ਰਹਿ ਕੇ ਆਪਾਂ ਡਾਊਨ ਟੂ ਅਰਥ ਹੋ ਕੇ ਚੱਲਾਂਗੇ, ਅੱਜ ਤੋਂ ਪਹਿਲਾਂ ਵੀ ਆਪਾਂ ਵੇਖਦੇ ਹੁੰਦੇ ਆ, ਉਹੀ ਬੰਦਾ ਜ਼ਿਆਦਾ ਸਕਸੈਸ ਪਾਉਂਦਾ ਹੈ ਜਿਹੜਾ ਬੰਦਾ ਡਾਊਨ ਟੂ ਅਰਥ ਹੁੰਦਾ ਹੈ। ਹੁਣ ਵਿੱਕੀ ਭਾਈ ਨੇ, ਵਿੱਕੀ ਭਾਈ ਸਾਡੇ ਨਾਲ ਐਡੇ ਤਗੜੇ ਲੈਵਲ ਦੇ ਬੰਦੇ ਨੇ ਨਾ, ਉਹ ਵੀ ਆਪਣੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ, ਬਹੁਤ ਜ਼ਿਆਦਾ ਡਾਊਨ ਟੂ ਅਰਥ ਬੰਦੇ ਨੇ। ਕੋਈ ਵੀ ਬੰਦਾ ਮੈਸੇਜ ਕਰੇ, ਹੁਣ ਸਾਨੂੰ ਵੀ ਹੁੰਦਾ ਕੋਈ ਬੰਦਾ ਮੈਸੇਜ ਕਰੇ, ਕੋਈ ਟੈਕਨੀਕ ਬਾਰੇ ਪੁੱਛੇ, ਕੋਈ ਚੀਜ਼ ਬਾਰੇ ਪੁੱਛੇ, ਅਸੀਂ ਕਦੀ ਨਹੀਂ ਕਿਸੇ ਨੂੰ ਮਨਾ ਕੀਤਾ। ਤੇ ਇਹੀ ਸੋਚੀਦਾ ਹੈ ਵੀ ਜਿਵੇਂ ਅਸੀਂ ਉੱਥੇ ਪਹੁੰਚੇ ਨਾ, ਅਸੀਂ ਕੋਈ ਮੁੰਡਾ ਹੋਏ ਨਾ ਸਾਡੇ ਹਰਿਆਣੇ ਦੇ ਨੇ, ਅਸੀਂ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨੇ ਆ ਵੀ ਅਸੀਂ ਪਹੁੰਚੇ ਆ, ਤੁਸੀਂ ਸਾਡੇ ਨਾਲ ਪਹੁੰਚੋ। ਚਾਹੇ ਕੋਈ ਸਾਡੇ ਵੇਟ 'ਚ ਵੀ ਮੁੰਡਾ ਹੋਏ ਨਾ, ਅਸੀਂ ਇਹ ਨਹੀਂ ਸੋਚਿਆ ਵੀ ਇਹ ਸਾਨੂੰ ਕੱਲ੍ਹ ਨੂੰ ਹਰਾਏਗਾ। ਅਸੀਂ ਇਹ ਸੋਚਦੇ ਹਾਂ ਵੀ ਅਸੀਂ ਪਹੁੰਚੇ ਹਾਂ, ਕੋਈ ਗੱਲ ਨਹੀਂ, ਤੁਸੀਂ ਪਹੁੰਚੋ। ਜੇ ਤੁਸੀਂ ਡਿਜ਼ਰਵ ਕਰਦੇ ਹੋ ਤੇ ਤੁਸੀਂ ਵੀ ਆਪਣਾ ਜਿੱਤੋਗੇ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਵੀਰ ਜੀ ਨੇ ਕਹੀ ਹੈ। ਇਸੇ ਗੱਲ ਤੋਂ ਅਸੀਂ ਐਂਡਿੰਗ ਕਰਦੇ ਹਾਂ, ਕਿਉਂਕਿ ਅਕਸਰ ਬੰਦੇ ਦਾ ਸੁਭਾਅ ਹੁੰਦਾ ਵੀ ਜਿਹੜੀ ਚੀਜ਼ ਬੰਦੇ ਨੂੰ ਮਿਲ ਜਾਂਦੀ ਹੈ ਨਾ, ਬੰਦਾ ਸੋਚਦਾ ਦੂਜੇ ਨੂੰ ਨਾ ਮਿਲ ਜੇ। ਮੁੱਠੀ ਗੁਰੂ ਨਾਨਕ ਨੇ ਇਦਾਂ ਕਰਨੀ ਤਾਂ ਸਿਖਾਈ ਨਹੀਂ, ਮੁੱਠੀ ਗੁਰੂ ਨਾਨਕ ਨੇ ਰੱਖੀ ਹੈ ਖੁੱਲੀ, ਕਿਉਂਕਿ ਕਿਸਮਤ ਸਾਰਿਆਂ ਦੀ ਆਪਣੀ ਆਪਣੀ ਹੁੰਦੀ ਆ। ਮਾਂ ਦੇ ਪੇਟ ਚੋਂ ਪੁੱਤ ਸਾਰੇ ਹੀ ਜੰਮਦੇ ਆ, ਲੇਕਿਨ ਕੋਈ ਅਰਸ਼ ਤੇ ਪਹੁੰਚ ਜਾਂਦਾ ਏ ਤੇ ਕੋਈ ਫਰਸ਼ ਤੇ ਹੁੰਦਾ। ਲੇਕਿਨ ਮੇਰੀਆਂ ਦਿਲ ਤੋਂ ਦੁਆਵਾਂ, ਦੋਨੋਂ ਵੀਰ ਨੇ ਜਿਹੜੇ ਉਹ ਬੜੇ ਖੂਬਸੂਰਤ ਔਰ ਅਰਸ਼ਾਂ ਤੇ ਪਹੁੰਚੇ ਹੋਏ ਆ, ਤੇ ਤੁਹਾਨੂੰ ਬਹੁਤ ਬਹੁਤ ਸਤਿਕਾਰ ਪਿਆਰ ਸਾਰਿਆਂ ਦੇ ਵੱਲੋਂ, ਜਿਹੜੇ ਵਿਊਅਰਸ ਨੇ ਉਹਨਾਂ ਵੱਲੋਂ ਵੀ। ਤੇ ਅਖੀਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।